ਕਿਸਾਨ ਹੱਟ 1313 ਮਹਾਂਠੱਗ ਹੈ, 4 4.5 5 ਕਰੋੜ ਰੁਪਏ ਬਣਦਾ 150 ਆਦਮੀ ਦਾ। 10 ਕੇਸ ਅਬੋਹਰ ਦੇ ਆ, 2 ਕੇਸ ਹਿਸਾਰ ਸਿਰਸਾ ਤੋਂ ਨੇ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਆ ਵੀ ਇਹਨੂੰ ਅੰਦਰ ਹੀ ਡੱਕਿਆ ਜਾਵੇ। ਸਾਡੇ ਕੋਲ ਹੋਰ ਬਹੁਤ ਕੇਸ ਨੇ ਕਿ ਜਿਹੜੇ ਜੇ ਇਹ 2-4 ਦਿਨ ਅੰਦਰ ਰਹਿ ਜਾਊਗਾ ਤਾਂ 5-10 ਕੇਸ ਇੱਥੇ ਹੋਰ ਆ ਜਾਣਗੇ।
ਕੋਈ ਠੱਗੀ ਨਹੀਂ ਮਾਰੀ ਕਿਸੇ ਨਾਲ, ਸੁਣ ਲਓ ਗੱਲ। ਅਸੀਂ ਖੋਲੀਆਂ ਸੀ ਕਿਸਾਨ ਹੱਟਾਂ ਸਾਰੇ ਰਲ ਕੇ, ਐਕਸਪਾਇਰੀ ਇਹਨਾਂ ਨੇ ਮਾਲ ਵਾਪਸ ਦਿੱਤੇ ਆ, ਉਹ ਚੈੱਕ ਮੈਂ ਹੀ ਦਿੱਤਾ, ਉਹ ਚੈੱਕ ਦਾ ਹੀ ਸਿਸਟਮ ਸੀ ਸਾਰਾ, ਐਕਸਪਾਇਰੀਆਂ ਦਾ ਸਿਸਟਮ ਆ ਸਾਰਾ, ਉਹ ਚੱਲਦਾ, ਉਹ ਚੱਲੀਗਾ ਕਿਉਂਕਿ ਐਕਸਪਾਇਰੀ ਜ਼ਿਆਦਾ 4 ਕਰੋੜ ਦੀ ਵਾਪਸੀ ਆਈ ਆ, ਉਹ ਸਮਾਨ ਸਿੱਟਣਾ ਪਿਆ, ਉਹਦੀ ਦਿੱਕਤ ਆ ਸਾਰੀ।
ਊਂ ਤਾਂ ਕਹਾਉਂਦਾ ਜਗਦੇਵ ਖਾਲਸਾ, ਪਰ ਹੈਗਾ ਠੱਗ ਹੈ। ਇਸ ਬੰਦੇ ਤੇ ਹਰ ਇੱਕ ਬੰਦਾ ਵਿਸ਼ਵਾਸ ਕਰ ਲੈਂਦਾ ਵੀ ਹਾਂ ਠੀਕ ਹੈ ਜੀ, ਗੁਰੂ ਦਾ ਸਿੱਖ ਹੈ, ਗੁਰੂ ਦਾ ਨਾਮ ਲੈ ਕੇ ਦੁਕਾਨਾਂ ਖੋਲ੍ਹ ਰਿਹਾ, ਚਲੋ ਆਪਾਂ ਵੀ ਆਪਦੇ ਬਿਜ਼ਨਸ ਕਰਾਂਗੇ। ਕਾਫੀ ਕਿਸਮ ਦੇ ਵਿੱਚ ਭਗੌੜਾ ਵੀ ਹੈ, ਪੀਓ ਵੀ ਹੋਇਆ ਹੋਇਆ। 2 ਸਾਲਾਂ ਦੇ ਵਿੱਚ ਸਾਨੂੰ ਕੋਈ ਰਾਹ ਨਹੀਂ ਦੇ ਰਿਹਾ, ਜੇ ਕਿਸੇ ਨੂੰ ਦੇ ਰਿਹਾ ਤਾਂ ਚੈੱਕ ਦੇ ਦਿੰਦਾ, ਚੈੱਕ ਖਾਲੀ ਹੈ, ਬਾਉਂਸ ਹੋ ਜਾਂਦੇ ਨੇ।
ਤੁਹਾਡੇ ਤੇ ਕੇਸ ਕੀ ਹੈ ਹੁਣ ਇਹ ਤੋਂ ਪਹਿਲਾਂ ਜਿਹੜਾ ਉਹਦੇ ਤੇ ਪੀਓ ਕਰਾ ਦਿੱਤਾ ਹੋਇਆ?
138। ਹਾਂ, ਨਹੀਂ, ਕੋਈ ਪੀਓ ਨਹੀਂ ਹੈ।
ਫਿਰ ਫੜ ਕੇ
ਨਹੀਂ, ਫਿਰ ਅਰੈਸਟ ਵਾਰੰਟ ਸੀ ਨਾ, ਮਤਲਬ ਮੇਰੇ ਕੋਰਟ 'ਚ ਪੇਸ਼ ਨਹੀਂ ਹੋਇਆ ਸੀ, ਵਾਰੰਟ ਸੀਗੇ। 420 ਦਾ ਚ ਕੋਈ ਨਹੀਂ, 138 ਦਾ ਹੀ ਅਜੇ ਕੋਈ ਹੈਗਾ।
ਸ਼ਕਲ ਤੋਂ ਤਾਂ ਇਹ ਜ਼ਰੂਰ ਖਾਲਸਾ ਆ, ਪਰ ਮਨ ਦਾ ਜੇ ਤੁਸੀਂ ਕਹੋ ਨਾ, ਜਿੰਨਾ ਵੀ ਭੈੜਾ ਕਹਿ ਸਕਦੇ ਹੋ, ਉਹ ਮਨ ਦਾ ਓਨਾ ਭੈੜਾ ਆ। ਮੈਂ ਜਦੋਂ 2009 ਦੇ ਵਿੱਚ ਇਹਨਾਂ ਨੂੰ ਆਪਣੇ ਪੈਸੇ ਦਿੱਤੇ ਤਾਂ ਮੈਨੂੰ ਇਹਨਾਂ ਨੇ ਭੁਲੇਖੇ 'ਚ ਲੈ ਕੇ ਪੈਸੇ ਲੈ ਲਏ ਵੀ ਤੈਨੂੰ ਭਾਈ ਅਸੀਂ 35,000 ਰੁਪਈਆ ਪਰ ਮਹੀਨੇ ਦਾ ਦਿਆ ਕਰਾਂਗੇ। ਇਹਨਾਂ ਨੇ ਕੋਈ ਫੈਕਟਰੀ ਲਈ ਸੀ, ਕੈਟਲ ਫੀਡ ਫੈਕਟਰੀ। ਜਦੋਂ ਉਹ ਕੰਮ ਦੇਖਿਆ ਨਹੀਂ ਇਹਨਾਂ ਨੇ, ਉਹ ਕੈਟਲ ਫੀਡ ਫੈਕਟਰੀ ਇਹਨਾਂ ਦੀ ਡੈਬਿਟ ਵਿੱਚ ਆ ਗਈ, ਉਹ ਫੇਲ ਹੋ ਗਏ।
ਮੈਂ ਹੁਣ ਵੀ ਕੰਮ ਕਰ ਰਿਹਾ, ਰਾਜਸਥਾਨ ਵੀ ਕਰ ਰਿਹਾ, ਪੰਜਾਬ ਵੀ ਕਰ ਰਿਹਾ, ਕਰੂੰਗਾ ਕੰਮ, ਫਿਰ ਅੱਗੇ ਵੀ ਕਰੂੰਗਾ, ਕੰਮ ਤਾਂ ਮੈਂ ਕਰਨਾ ਹੀ ਕਰਨਾ।
ਕੇਸ ਹੀ 13 13 ਦੇ ਨਾਂ ਦੇ ਉੱਤੇ ਚੱਲੂ।
ਬਿਲਕੁਲ ਇਦਾਂ ਹੀ ਚੱਲੂ ਵੀਰ ਜੀ, ਇਹ ਤਾਂ ਅੱਜ ਵੀ ਚੱਲ ਰਿਹਾ, ਬਠਿੰਡੇ ਸਟੋਰ ਹੁਣ ਵੀ ਚੱਲ ਰਿਹਾ, ਇਹ ਵੀ ਪ੍ਰੋਡਕਟ ਚੱਲਣਗੇ। ਇਹ ਠੀਕ ਆ, ਘਾਟਾ ਵਾਧਾ ਜ਼ਿੰਦਗੀ ਦਾ ਹੁੰਦਾ ਪਿਆ।
ਕਿਸਾਨੀ ਅੰਦੋਲਨ 2020 ਤੇ 21 ਦੇ ਵਿੱਚ ਸਟਾਰਟ ਹੋਇਆ ਸੀ, ਉਹਦੇ ਵਿੱਚ ਇੱਕ ਠੱਗ ਉੱਠਿਆ ਸੀ ਜਗਦੇਵ ਖਾਲਸਾ। ਉਹ ਗੱਲਾਂ ਜਦੋਂ ਅੰਦੋਲਨ ਦੇ ਵਿੱਚ ਉਹਨੇ ਇੱਕ ਬਿਆਨ ਦਿੱਤਾ ਸੀ ਵੀ ਆਪਾਂ ਅਡਾਨੀ ਅੰਬਾਨੀਆਂ ਨੂੰ ਫੇਲ ਕਰ ਦਾਂਗੇ, ਆਪਾਂ ਆਪਦਾ ਬ੍ਰਾਂਡ ਬਣਾਵਾਂਗੇ, ਆਪਾਂ ਆਪਦੇ ਬ੍ਰਾਂਡ ਬਣਾ ਕੇ ਵੇਚਾਂਗੇ। ਉਦੋਂ ਦਿੱਲੀ ਦੇ ਵਿੱਚ ਇਹਨੇ interview ਦਿੱਤੀ ਸੀ, ਇੱਕ ਪੱਤਰਕਾਰ ਦੇ ਥਰੂ ਆਈ ਸੀ। ਉਹਦੇ ਝਾਂਸੇ ਦੇ ਵਿੱਚ ਆ ਕੇ ਕਾਫੀ ਬੰਦੇ ਫਸ ਗਏ। ਕਿਸਾਨ ਅੰਦੋਲਨ ਦੇ ਵਿੱਚ ਜਦੋਂ ਆਏ ਸੀ, ਉਦੋਂ ਨਵਾਂ ਨਵਾਂ ਕਿਸਾਨੀ ਅੰਦੋਲਨ ਚੱਲਿਆ ਸੀ, ਉੱਠਿਆ ਹੋਇਆ ਸੀਗਾ। ਉਦੋਂ ਇਹਨੇ ਝਾਂਸੇ ਦਿੱਤੇ ਵੀ ਤੁਸੀਂ ਇੰਨੇ ਪੈਸੇ ਦੇ ਦਿਓ, 10 ਲੱਖ ਦੇ ਦਿਓ, ਤੁਹਾਨੂੰ ਸਮਾਨ ਦੇ ਦਾਂਗੇ, 12 ਲੱਖ ਦੇ ਦਿਓ, 15 ਲੱਖ ਦੇ ਦਿਓ, ਸਟੋਰ ਖੋਲ੍ਹ ਲਓ, ਵੱਡੀਆਂ ਦੁਕਾਨਾਂ ਖੋਲ੍ਹ ਲਓ। ਉਦੋਂ ਸਾਰੇ ਬੰਦੇ ਨੂੰ ਇਹੋ ਜਿਹੇ ਝਾਂਸੇ ਦੇ ਕੇ ਜਦੋਂ ਇਹਦੇ ਨਾਲ ਵੀ ਗੱਲਾਂ ਕਰੀਆਂ ਤਾਂ ਬੰਦਾ ਇਹੋ ਜਿਹਾ ਇੱਕ ਬਿਜ਼ਨਸ ਬੰਦਾ ਇਹ, ਜਿਹੜਾ ਬੰਦਾ ਭੁਲੋ ਲੈਂਦਾ। ਇੱਕ ਬੰਦਾ ਗਿਆਨੀ ਧਿਆਨੀ ਹੈ, ਇੱਕ ਬੰਦਾ ਇਸ ਬੰਦੇ 'ਤੇ ਹਰ ਇੱਕ ਬੰਦਾ ਵਿਸ਼ਵਾਸ ਕਰ ਲੈਂਦਾ ਵੀ ਹਾਂ ਠੀਕ ਹੈ ਜੀ, ਗੁਰੂ ਦਾ ਸਿੱਖ ਹੈ, ਗੁਰੂ ਦਾ ਨਾਮ ਲੈ ਕੇ ਦੁਕਾਨਾਂ ਖੋਲ੍ਹ ਰਿਹਾ, ਚਲੋ ਆਪਾਂ ਵੀ ਆਪਦੇ ਬਿਜ਼ਨਸ ਕਰਾਂਗੇ, ਆਪਾਂ ਆਪਦਾ ਕੰਮ ਚਲਾਵਾਂਗੇ। ਉਦੋਂ ਜਦੋਂ ਦੁਕਾਨਾਂ ਚੱਲੀਆਂ ਜੀ, ਇਹਨਾਂ ਨੇ ਪੈਸੇ ਖਾਤੇ ਦੇ ਵਿੱਚ ਪਵਾਏ ਨੇ, ਸਾਰੇ ਬੰਦੇ ਨੇ ਖਾਤੇ 'ਚ ਪੈਸੇ ਦਿੱਤੇ ਹੋਏ ਨੇ। ਥੋੜ੍ਹਾ ਕੁ ਟਾਈਮ ਇਹਨੇ ਸਮਾਨ ਭੇਜਿਆ, ਸਮਾਨ ਵੀ ਉਹ ਭੇਜਿਆ ਜਿਹੜਾ ਸਾਡੇ ਵਿਕਰੀ ਨਹੀਂ ਹੁੰਦਾ।
ਉਸ ਟਾਈਮ 'ਤੇ ਕਰੋਨਾ ਵੀ ਚੱਲਦਾ ਸੀ, ਕਰੋਨਾ ਵੇਲੇ ਚੱਕ ਕੇ ਉਹ ਦੇ ਤੇ ਜਿਹੜੇ ਲਾਉਣ ਵਾਲੇ ਹੁੰਦੇ ਨੇ ਹੱਥਾਂ 'ਤੇ, ਉਹ ਕਿੱਥੇ ਇੰਨੇ 'ਚ ਵਿਕਦੇ ਸੀਗੇ।
ਠੀਕ ਹੈ ਜੀ।
ਸਮਾਨ ਥੋੜ੍ਹਾ ਟਾਈਮ ਸਮਾਨ ਭੇਜਿਆ ਨੇ, ਉਦੋਂ ਬਾਅਦ ਸਮਾਨ ਭੇਜਣਾ ਬੰਦ ਕਰਤਾ। ਥੋੜ੍ਹਾ ਥੋੜ੍ਹਾ ਕਰਕੇ ਜੇ ਮੰਨ ਲਾ ਵੀ ਲੱਖ ਦਾ ਸਮਾਨ ਮੰਗਵਾਉਂਦੇ ਸੀ ਤਾਂ ਇਹਨੂੰ 2 ਲੱਖ ਪਾਓ, ਲੱਖ ਦਾ ਸਮਾਨ ਦੇ ਵਿੱਚੋਂ 50 20 30 ਹਜ਼ਾਰ ਦਾ ਸਮਾਨ ਆਉਂਦਾ ਸੀ। ਸਮਾਨ ਵਿੱਚੋਂ ਇਹੋ ਜਿਹੇ ਸਾਨੂੰ ਬਿੱਲ ਆਏ ਨੇ ਜਿਨ੍ਹਾਂ ਦੇ ਵਿੱਚੋਂ 2-3 ਲੱਖ ਦੇ ਵਿੱਚੋਂ 20 20 30 30 ਹਜ਼ਾਰ ਲੋਸ ਦਾ ਸਮਾਨ ਆਉਂਦਾ ਹੁੰਦਾ ਸੀ, ਉਹਦੇ ਵਿੱਚ ਸਮਾਨ ਹੀ ਨਹੀਂ ਆਉਂਦਾ ਸੀ ਉਹ। ਹੁਣ ਬਿੱਲ ਵੀ ਪਏ ਨੇ ਉਹ। ਉਸ ਤੋਂ ਬਾਅਦ ਇਹਨਾਂ ਗੱਲ ਵੀ ਕਰੀ ਵੀ ਇਸ ਤਰ੍ਹਾਂ ਵੀ ਦੁਕਾਨਾਂ ਸਾਡੀਆਂ ਸਮਾਨ ਨਹੀਂ ਆ ਰਿਹਾ, ਤੁਸੀਂ ਸਮਾਨ ਪ੍ਰੋਪਰ ਭੇਜੋ। ਅੱਗੇ ਅੱਗੇ ਇਹ ਵਧਾਉਂਦਾ ਰਿਹਾ, ਪਿਛਲਿਆਂ ਨੂੰ ਭੁੱਲ ਗਿਆ।
ਤੁਹਾਡੇ ਕੋਲੇ ਆਪਣੇ ਵੀ ਫੋਨ ਨੰਬਰ ਹੋਣਗੇ, ਤੁਸੀਂ ਕੰਟੈਕਟ ਕਰਦੇ ਹੋਵੋਗੇ, ਤਾਂ ਕੀ ਜਵਾਬ ਮਿਲਿਆ ਤੁਹਾਨੂੰ?
ਜਵਾਬ ਤਾਂ ਜਿਹੜਾ ਵੀ ਇਹਨੂੰ ਜਵਾਬ ਫੋਨ ਕਰਦੇ ਸੀ, ਪਹਿਲੀ ਗੱਲ ਤਾਂ ਫੋਨ ਹੀ ਨਹੀਂ ਉਠਾਉਂਦਾ ਹੁਣ ਤਾਂ ਇਹ।
ਠੀਕ ਹੈ ਜੀ।
ਜਦੋਂ ਪੈਸੇ ਮੰਗਦੇ ਆ, ਜਿਹੜਾ ਸਮਾਨ ਸਾਡੇ ਕੋਲੇ ਪਿਆ ਸੀ ਇਹਨੂੰ ਵਾਪਸੀ ਕਰਤਾ, ਉਹ ਵਾਪਸੀ ਵੀ ਕਰਤਾ, ਕੁਛ ਸਾਨੂੰ ਵੇਚਣਾ ਪੈ ਗਿਆ, ਸਿੱਟਣਾ ਵੀ ਪੈ ਗਿਆ।
ਹਾਂਜੀ। ਹੂੰ। ਠੀਕ ਹੈ ਜੀ।
ਐਕਸਪਾਇਰੀ ਮਾਲ ਹੋ ਗਏ ਜਿਹੜੇ ਐਕਸਪਾਇਰੀ ਵੀ ਨਹੀਂ ਇਹਨੇ ਲਏ, ਨਹੀਂ ਲਏ ਵੀ ਤਾਂ 20% ਕੱਟ ਕੇ ਲਏ ਨੇ, ਉਹ ਵੀ ਪੈਸੇ ਸਾਡੇ ਵਾਪਸ ਨਹੀਂ ਆਏ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਵਾਰ-ਵਾਰ ਕਨੈਕਟ ਕਰਦੇ ਨੇ ਉਹਨੂੰ, ਕੋਈ ਨਹੀਂ ਅੱਜ ਦਿੰਦੇ ਹਾਂ, ਕੱਲ੍ਹ ਦਿੰਦੇ ਹਾਂ, ਅੱਜ ਦਿੰਦੇ ਹਾਂ, ਕੱਲ੍ਹ ਦਿੰਦੇ ਹਾਂ, ਸਾਲ ਡੇਢ ਸਾਲ ਟਪਾਤਾ, 2 ਸਾਲ ਹੋ ਚੁੱਕੇ ਨੇ ਹੁਣ ਤਾਂ। 2 ਸਾਲਾਂ ਦੇ ਵਿੱਚ ਸਾਨੂੰ ਕੋਈ ਰਾਹ ਨਹੀਂ ਦੇ ਰਿਹਾ। ਜੇ ਕਿਸੇ ਨੂੰ ਦੇ ਰਿਹਾ ਤਾਂ ਚੈੱਕ ਦੇ ਦਿੰਦਾ, ਚੈੱਕ ਖਾਲੀ ਹੈ, ਬਾਉਂਸ ਹੋ ਜਾਂਦੇ ਨੇ, ਚੱਲ ਚੈੱਕ ਲਈ ਫਿਰਦਾ ਰਹਿੰਦਾ, ਹੋਰ ਕੁਛ ਨਹੀਂ ਕਰਿਆ ਕਾਫੀ ਕੇਸਾਂ ਦੇ ਵਿੱਚ। ਬਾਕੀ ਅਸੀਂ ਤਾਂ ਇਸ ਚੀਜ਼ ਤੋਂ ਮੰਗ ਕਰਦੇ ਹਾਂ, ਪਰਮਾਤਮਾ ਨੂੰ ਕਹਿੰਦੇ ਹਾਂ ਵੀ ਇਹੋ ਜਿਹੇ ਬੰਦੇ ਨੂੰ ਜਿਹੜਾ ਗੁਰਸਿੱਖੀ ਦੇ ਲੜ ਲੱਗਿਆ ਹੋਇਆ, ਗੁਰਸਿੱਖੀ ਦੇ ਲੜ ਲੱਗ ਕੇ ਕਿਉਂ ਠੱਗੀਆਂ ਮਾਰਦਾ ਇਹ? ਊਂ ਤਾਂ ਕਹਾਉਂਦਾ ਜਗਦੇਵ ਖਾਲਸਾ, ਪਰ ਹੈਗਾ ਠੱਗ ਹੈ।
ਹਾਂਜੀ।
ਅੱਜ ਵੀ ਅਸੀਂ ਕਹਿੰਦੇ ਹਾਂ ਜਮਾ ਠੱਗ ਹੈ। ਜੇ ਇਹਨੂੰ ਕੋਈ ਬੰਦਾ ਇਸ ਤਰ੍ਹਾਂ ਬੋਲਦਾ ਤਾਂ ਵੀਡੀਓ ਪਾਉਂਦਾ ਉਹਦੇ ਵਿਰੁੱਧ, ਇਹ ਮਾੜੀ ਭਾਸ਼ਾ ਦੀਆਂ ਵੀਡੀਓ ਪਾਉਂਦਾ, ਪਰਿਵਾਰਕ ਵੀਡੀਓ ਗਲਤ ਪਾਉਂਦਾ ਵੀ ਇਹ ਬੰਦਾ ਦਬਾ ਲਈਏ।
ਮਾੜੀ ਭਾਸ਼ਾ ਨਹੀਂ ਸੀ।
ਅਸੀਂ ਦਬਣ ਵਾਲੇ 'ਚੋਂ ਤਾਂ ਹੈ ਨਹੀਂ ਬਾਈ, ਸਾਨੂੰ ਸੰਘਰਸ਼ ਕਰਦੇ ਨੂੰ ਕਾਫੀ ਟਾਈਮ ਹੋ ਗਿਆ, ਕਰਦੇ ਵੀ ਰਹਾਂਗੇ, ਪਰ ਇਹਨੂੰ ਸਜ਼ਾ ਦਵਾ ਕੇ ਰਹਾਂਗੇ। ਕਾਫੀ ਕੇਸਾਂ ਦੇ ਵਿੱਚ ਭਗੌੜਾ ਵੀ ਹੈ ਇਹ, ਪੀਓ ਵੀ ਹੋਇਆ ਹੋਇਆ।
ਅੱਛਾ ਜੀ।
ਇਹ ਕਹਿੰਦਾ ਅੱਜ ਜਿਵੇਂ ਵੀਡੀਓ ਦਿੱਤੀ ਬੋਲਿਆ ਸੀਗਾ ਵੀ ਮੇਰੇ 'ਤੇ ਕੋਈ ਕੇਸ ਨਹੀਂ ਹੈਗਾ, ਅੰਬੋਹਰ ਵਾਲੇ ਕੇਸਾਂ ਦੇ ਵਿੱਚ ਵੀ ਅਤੇ ਡੇਰਾਬੱਸੀ ਦੇ ਕੇਸਾਂ ਦੇ ਵੀ, 420 ਦੇ ਸਰਸਾ ਕੇਸਾਂ ਦੇ ਵਿੱਚ ਵੀ, ਅੰਬੋਹਰ ਵਾਲੇ ਤਾਂ ਲੱਗਦਾ ਘੱਟੋ ਘੱਟ 8, 9, 10 ਕੇਸਾਂ ਦੇ ਵਿੱਚੋਂ ਪੀਓ ਹੋਇਆ ਹੋਇਆ,
10 ਕੇਸ ਨੇ।
ਠੀਕ ਹੈ ਜੀ।
ਇਹਦੀ ਘਰ ਵਾਲੀ ਵੀ ਪੀਓ ਹੋਈ ਹੋਈ ਹੈ।
ਅੱਛਾ ਜੀ।
ਉਹ ਸਾਡੇ ਕੋਲ ਸਾਰੇ ਚੱਠੇ ਆਏ ਹੋਏ ਨੇ। ਬਸ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ 'ਤੇ ਨੱਥ ਪਾਈ ਜਾਵੇ, ਅਤੇ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਿੱਖੀ ਦੀ ਆੜ ਦੇ ਵਿੱਚ ਲੈ ਕੇ ਠੱਗੀਆਂ ਮਾਰਦੇ ਨੇ, ਇਹਨਾਂ 'ਤੇ ਐਕਸ਼ਨ ਲਿਆ ਜਾਵੇ। ਅਤੇ ਬਾਕੀ ਕਿਸਾਨੀ ਅੰਦੋਲਨਾਂ ਦੇ ਕਿਸਾਨ ਜਥੇਬੰਦੀਆਂ ਨੂੰ ਵੀ ਕਹਿੰਦੇ ਹਾਂ ਵੀ ਇਹੋ ਜਿਹੇ ਅੰਦੋਲਨਾਂ ਦੇ ਵਿੱਚੋਂ ਉੱਠ ਕੇ ਆਪਣੇ ਕਿਸਾਨਾਂ ਦੇ ਨਾਂ 'ਤੇ ਠੱਗੀਆਂ ਮਾਰਦੇ ਨੇ, ਇਹਨਾਂ 'ਤੇ ਵੀ ਐਕਸ਼ਨ ਲਿਆ ਜਾਵੇ।
ਬਾਈ ਜੀ, ਉਹ ਅਪਮਾਨਜਨਕ ਸ਼ਬਦ ਬੋਲਦੇ ਨੇ ਹਨਾ, ਇੱਕ ਦੋ ਵੀਡੀਓ ਆਈ ਹੈ ਪਿਛਲੀ ਤੁਸੀਂ ਦਿਖਾਈ ਆ, ਵੀ ਉਹਦੇ ਵਿੱਚ ਮਤਲਬ ਅਲੱਗ ਤਰ੍ਹਾਂ ਜਿਹੜਾ ਆਪਾਂ ਮਾੜੀ ਭਾਸ਼ਾ ਕਹਿੰਦੇ ਹਾਂ ਉਹਦੀ ਵਰਤੋਂ ਕਰਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਦੇਖੋ, ਗੱਲ ਇਸ ਤਰ੍ਹਾਂ ਵਾ, ਜਦੋਂ ਇੱਕ ਬਿਜ਼ਨਸਮੈਨ ਜਿਹੜਾ ਬੰਦਾ ਹੁੰਦਾ ਨਾ, ਉਹ ਕਦੇ ਵੀ ਮਾੜੀ ਭਾਸ਼ਾ ਨਹੀਂ ਬੋਲਦਾ।
ਬਿਲਕੁਲ ਜੀ।
ਉਹਨੂੰ ਬਹੁਤ ਹੀ ਆਪਣੀ ਸੌਫਟ ਲੈਂਗੁਏਜ ਰੱਖਣੀ ਚਾਹੀਦੀ ਆ, ਤੇ ਕਿਉਂਕਿ ਉਹਨੇ ਹਰ ਤਰ੍ਹਾਂ ਦੇ ਬੰਦੇ ਦੇ ਨਾਲ ਵਿਚਰਨਾ ਆ।
ਹਾਂਜੀ।
ਲੇਕਿਨ ਇਹ ਬੰਦਾ ਇੱਕ ਇਹੋ ਜਿਹਾ ਬੰਦਾ ਆ, ਸ਼ਕਲ ਤੋਂ ਤਾਂ ਇਹ ਜ਼ਰੂਰ ਖਾਲਸਾ ਆ, ਪਰ ਮਨ ਦਾ ਜੇ ਤੁਸੀਂ ਕਹੋ ਨਾ, ਜਿੰਨਾ ਵੀ ਭੈੜਾ ਕਹਿ ਸਕਦੇ ਹੋ, ਉਹ ਮਨ ਦਾ ਓਨਾ ਭੈੜਾ ਆ।
ਹਾਂਜੀ। ਹਾਂਜੀ
ਲੇਕਿਨ ਜਿਸ ਤਰ੍ਹਾਂ ਮੇਰਾ ਕੇਸ ਆ, ਮੈਂ ਹਰਪ੍ਰੀਤ ਸਿੰਘ ਆ ਮੇਰਾ ਨਾਂ, ਮੈਂ ਲੁਧਿਆਣੇ ਤੋਂ ਆ, ਲੁਧਿਆਣੇ ਨੂੰ ਬਿਲੋਂਗ ਕਰਦਾ।
ਹਾਂਜੀ ਠੀਕ ਹੈ ਜੀ।
ਮੇਰਾ ਕੇਸ ਥੋੜ੍ਹਾ ਜਿਹਾ ਕਿਸਾਨ ਹੱਟ 1313 ਤੋਂ ਡਿਫਰੈਂਟ ਹੈ।
ਅੱਛਾ ਜੀ।
ਮੈਂ 2009 ਦੇ ਵਿੱਚ ਮੇਰਾ ਇਹਨਾਂ ਨਾਲ ਕੰਟੈਕਟ ਹੋਇਆ, ਕੰਟੈਕਟ ਮੇਰਾ ਹੋਇਆ ਸਿੰਘ ਤੇ ਜਗਦੇਵ ਸਿੰਘ ਖਾਲਸਾ, ਇਹ ਦੋਨੋਂ ਉਦੋਂ ਇਕੱਠੇ ਕੰਮ ਕਰਦੇ ਸੀ।
ਠੀਕ ਹੈ ਜੀ।
ਇਹ ਕੰਮ ਅੱਜ ਦੇ ਨਹੀਂ ਕਰਦੇ, ਇਹ ਕੰਮ ਕਰਦੇ ਨੇ 2007-8 ਦੇ, ਔਰ ਉਦੋਂ ਦੇ ਹੀ ਠੱਗੀਆਂ ਮਾਰਦੇ ਆ।
ਅੱਛਾ ਜੀ। ਠੀਕ
ਮੈਂ ਜਦੋਂ 2009 ਦੇ ਵਿੱਚ ਇਹਨਾਂ ਨੂੰ ਆਪਣੇ ਪੈਸੇ ਦਿੱਤੇ ਤਾਂ ਮੈਨੂੰ ਇਹਨਾਂ ਨੇ ਭੁਲੇਖੇ 'ਚ ਲੈ ਕੇ ਪੈਸੇ ਲੈ ਲਏ ਵੀ ਤੈਨੂੰ ਭਾਈ ਅਸੀਂ 35,000 ਰੁਪਈਆ ਪਰ ਮਹੀਨੇ ਦਾ ਦਿਆ ਕਰਾਂਗੇ। ਇਹਨਾਂ ਨੇ ਕੋਈ ਫੈਕਟਰੀ ਲਈ ਸੀ, ਕੈਟਲ ਫੀਡ ਫੈਕਟਰੀ, ਠੀਕ ਹੈ ਜੀ।
ਠੀਕ ਹੈ ਜੀ।
ਜਦੋਂ ਉਹ ਕੰਮ ਦੇਖਿਆ ਨਹੀਂ ਇਹਨਾਂ ਨੇ, ਉਹ ਕੈਟਲ ਫੀਡ ਫੈਕਟਰੀ ਇਹਨਾਂ ਦੀ ਡੈਬਿਟ ਵਿੱਚ ਆ ਗਈ, ਉਹ ਫੇਲ ਹੋ ਗਏ।
ਹੂੰ।
ਅਤੇ ਮੇਰੇ ਕੋਲ ਚੈੱਕ ਦਿੱਤੇ ਹੋਏ ਆ, ਇਹਦੇ ਵੀ ਸਾਈਨ ਕੀਤੇ ਹੋਏ ਨੇ ਚੈੱਕ ਅਤੇ ਦੇ ਵੀ ਸਾਈਨ ਕੀਤੇ ਹੋਏ ਨੇ ਚੈੱਕ। ਅਤੇ ਉਹ ਚੈੱਕ ਮੈਂ ਜਦੋਂ ਲਾਏ ਬੈਂਕ ਦੇ ਵਿੱਚ, ਉਹ ਬਾਊਂਸ ਹੋ ਗਏ, ਉਹ 'ਚ ਪੈਸਾ ਹੀ ਹੈ ਨਹੀਂ ਸੀਗਾ ਕੋਈ। ਲੇਕਿਨ ਸਿੰਘ ਕੀ ਸੀਗਾ ਕਿ ਉਹ ਮੇਰੇ ਕੰਟੈਕਟ ਵਿੱਚ ਸੀ, ਉਹ ਕੰਟੈਕਟ ਵਿੱਚ ਹੁਣ ਉਹ ਅੱਜ ਵੀ ਮੇਰੇ ਕੰਟੈਕਟ ਵਿੱਚ ਆ, ਔਰ ਤੁਹਾਡੇ ਇੱਥੇ ਬਠਿੰਡੇ ਹੀ ਘੁੰਮਦਾ ਪਿਆ ਉਹ।
ਅੱਛਾ ਜੀ।
ਬਠਿੰਡੇ ਵੀ ਉਹਨੇ ਇੱਕ ਕੰਪਨੀ ਆ, ਉਹਦੇ ਵਿੱਚ ਕੰਮ ਕਰਦਾ, ਉਹਨਾਂ ਦਾ ਸਟੋਰ ਆ ਇੱਥੇ ਜੁਝਾਰ ਸਿੰਘ ਨਗਰ ਦੇ ਕਿਤੇ ਨੇੜੇ, ਉੱਥੇ ਉਹ ਕੰਮ ਕਰਦਾ, ਉੱਥੇ ਮਿਲਦਾ, ਲੇਕਿਨ ਉਹ ਕੰਟੈਕਟ ਵਿੱਚ ਹੈ।
ਉਹਨਾਂ ਦਾ ਰਿਕਾਰਡ ਠੀਕ ਹੈ ਜੀ।
ਹਾਂਜੀ, ਰਿਕਾਰਡ ਨਹੀਂ ਠੀਕ ਹੈਗਾ, ਹੈ ਉਹ ਵੀ ਠੱਗ ਹੀ ਆ, ਉਹ ਇਹਦਾ ਛੋਟਾ ਭਰਾ ਆ।
ਅੱਛਾ ਜੀ। ਹੈਗੀ। ਅੱਛਾ ਅੱਛਾ, ਠੀਕ ਹੈ, ਇਹ ਵੱਡੇ।
ਬਸ ਇਹ ਆ ਵੀ ਇਹ ਥੋੜ੍ਹਾ ਜਿਹਾ ਜ਼ੁਬਾਨ ਦਾ ਕੱਬਾ ਆ, ਜ਼ੁਬਾਨ ਬਹੁਤ ਇਹਦੀ ਮਾੜੀ ਆ, ਅੱਛਾ ਠੀਕ ਨਹੀਂ ਬੋਲਦਾ, ਗਲਤ ਲੈਂਗੁਏਜ, ਅਨਪਾਰਲੀਮੈਂਟ ਲੈਂਗੁਏਜ ਬੋਲਦਾ।
ਹਾਂਜੀ, ਉਹ ਮਤਲਬ। ਹੂੰ ਹੂੰ ਹੂੰ।
ਉਹ ਜ਼ੁਬਾਨ ਦਾ ਥੋੜ੍ਹਾ ਜਿਹਾ ਠੀਕ ਹੈ, ਅਤੇ ਠੀਕ ਹੋਣ ਕਰਕੇ ਉਹ ਲੋਕਾਂ ਨੂੰ ਜਿਹੜਾ ਵੀ ਉਹਦੇ ਨਾਲ ਕੋਈ ਕੰਟੈਕਟ ਕਰਦਾ ਵੀ ਮੈਨੂੰ ਭਾਈ ਮੇਰੇ ਪੈਸੇ ਆ, ਜਿਵੇਂ ਹੁਣ ਮੈਂ ਪੈਸੇ ਲੈਣੇ ਆ, ਅਤੇ ਮੈਨੂੰ ਉਹ ਕਹੀ ਜਾਂਦਾ ਬਿਲਕੁਲ ਜੀ ਤੁਹਾਡੇ ਪੈਸੇ ਦੇਵਾਂਗੇ, ਪਰ ਕਦੋਂ ਦੇਵਾਂਗੇ?
ਹਾਂਜੀ। ਜਿਵੇਂ ਲਾਲਿਆਂ ਵਾਲੀ ਭਾਸ਼ਾ ਵਾ।
ਮੈਨੂੰ ਲੱਗਦਾ ਕਿ ਅੱਜ ਉਸ ਗੱਲ ਨੂੰ 14-15 ਸਾਲ ਹੋ ਗਏ, ਅਤੇ ਮੈਨੂੰ 14-15 ਸਾਲ ਤਾਂ ਹੋ ਗਏ ਵੇਟ ਕਰਦਿਆਂ ਨੂੰ, ਅਤੇ ਹੋ ਸਕਦਾ ਹੁਣ ਮੈਨੂੰ ਇਹ ਨਹੀਂ ਪਤਾ ਵੀ ਕਿੰਨਾ ਕੁ ਟਾਈਮ ਹੋਰ ਲੱਗ ਜੇ।
ਠੀਕ ਹੈ ਜੀ। ਜਿਵੇਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੁਰਾਣੇ ਟਾਈਮ ਤੋਂ ਠੱਗੀਆਂ ਮਾਰ ਰਹੇ ਨੇ ਇਹ, ਤਾਂ ਉਦੋਂ ਦੇ ਪ੍ਰਸ਼ਾਸਨ ਸੁੱਤਾ ਪਿਆ ਜੀ?
ਹਾਂਜੀ, ਪ੍ਰਸ਼ਾਸਨ ਨੇ ਜੀ ਕੁਛ ਨਹੀਂ ਕਰਿਆ ਇਹਨਾਂ ਨੇ। ਇਹਨਾਂ ਨੇ ਕੀ ਕਰਦਾ, ਇਹ ਜਦੋਂ ਇੱਕ ਕੋਈ ਕੰਪਨੀ ਬਣਾਉਂਦੇ ਆ ਨਾ, ਕੰਪਨੀ ਉਹਨੂੰ ਬਣਾ ਕੇ ਉਹ 'ਚ ਠੱਗ ਠੁੱਗ ਲਿਆ, ਸਾਡੇ ਵਰਗੇ ਬੰਦੇ ਠੱਗ ਲਏ, ਠੱਗਣ ਤੋਂ ਬਾਅਦ ਉਹ ਕੰਪਨੀ ਨੂੰ ਕਰ ਦਿੰਦੇ ਆ ਬੰਦ ਬੁੰਦ, ਅਤੇ ਜਿਹੜੇ ਸਾਡੇ ਵਰਗੇ ਹੁੰਦੇ ਆ ਉਹ ਪਿੱਛੇ ਤੁਰੇ ਤੁਰੇ ਫਿਰਦੇ ਆ।
ਠੀਕ ਹੈ। ਹਾਂਜੀ ਹਾਂਜੀ। ਉਹਨਾਂ ਪਿੱਛੇ ਕੋਈ ਮਤਲਬ ਕੇਸ ਤਾਂ ਪੈਂਦੇ ਹੋਣਗੇ, FIR ਹੁੰਦੀ ਹੋਣੀ।
ਕੇਸ ਪਏ ਆ ਇਹਦੇ 'ਤੇ, ਜਿਵੇਂ ਹੁਣ ਆਹ ਭਾਈ ਨੇ ਦੱਸਿਆ ਤੁਹਾਨੂੰ 10 ਕੇਸ ਅਬੋਹਰ ਦੇ ਆ।
ਹਾਂਜੀ ਹਾਂਜੀ ਹਾਂਜੀ
ਅਮਿਤ ਦੋਦਾ ਜੀ ਇੱਕ ਬਹੁਤ ਵੱਡੇ ਮਤਲਬ ਅੱਛੇ ਕਹਿੰਦੇ ਬਿਜ਼ਨਸਮੈਨ ਆ, ਮੈਂ ਮਿਲਿਆ ਨਹੀਂ ਵੈਸੇ, ਦੱਸਦੇ ਆ।
ਹਾਂਜੀ।
ਉਹਨਾਂ ਦੇ 10 ਕੇਸ ਅਬੋਹਰ ਤੋਂ ਨੇ, 2 ਕੇਸ ਹਿਸਾਰ ਸਿਰਸਾ ਤੋਂ ਨੇ। ਉਹਨਾਂ ਨੂੰ ਵੀ ਅਸੀਂ ਅਪਰੋਚ ਕੀਤੀ ਆ ਵੀ ਆਓ ਤੁਸੀਂ। ਅਤੇ ਇਹ ਆ ਵੀ ਮੈਂ ਨਹੀਂ ਕੋਈ ਕੇਸ ਕੀਤਾ, ਇਹ ਸਾਡੀ ਗਲਤੀ ਸਮਝ ਲਓ ਜਾਂ ਜੋ ਵੀ ਸਮਝ ਲਓ, ਅਸੀਂ ਆਖਿਆ ਵੀ ਚਲ ਦੇ ਦੂਗਾ, ਅਸੀਂ ਤਾਂ ਬੜੇ ਆਪਣੇ ਵਰਗੇ ਹੀ ਸਮਝਦੇ ਵੀ ਜੈਂਟਲ ਆ ਜੀ, ਉਹ ਦੇ ਦੇਗਾ, ਕੋਈ ਗੱਲ ਨਹੀਂ ਹੈ ਜੀ।
ਅੱਛਾ ਜੀ। ਹਾਂਜੀ। ਹਾਂ, ਠੀਕ ਹੈ। ਹਾਂ ਹਾਂ। ਨਹੀਂ, ਜਿਵੇਂ ਤੁਸੀਂ ਦੱਸਿਆ ਵੀ ਅਮਿਤ ਦੋਦਾ ਜੀ ਮਤਲਬ ਹਨਾ ਬਹੁਤ ਵੱਡੇ ਬਿਜ਼ਨਸਮੈਨ ਆ, ਉਹ ਤਾਂ ਮਤਲਬ ਇਹਨਾਂ ਚੀਜ਼ਾਂ ਆਏ ਹੋਏ ਨੇ, ਉਹ ਕਿਵੇਂ ਫਸ ਗਏ ਇਹਨਾਂ ਨਾਲ ਜੀ?
ਹਾਂ ਹਾਂ, ਉਹ ਪਤਾ ਨਹੀਂ ਜੀ। ਦੇਖੋ ਹੁਣ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਜੇ ਫਸਾ ਸਕਦਾ ਇਹ ਬੰਦਾ, ਤਾਂ ਫਿਰ ਤਾਂ ਇਹ ਤੁਸੀਂ ਆਪ ਸਮਝ ਸਕਦੇ ਹੋ ਵੀ ਇਹ ਠੱਗ ਆ ਬਹੁਤ ਵੱਡਾ।
ਇਹੋ ਜਿਹਾ ਕੀ ਇਹਨਾਂ ਕੋਲ ਜੀ? ਆਮ ਬੰਦੇ।
ਹੈ ਨਾ, ਇਹਦੀ ਬੋਲੀ ਬਹੁਤ ਵਧੀਆ। ਤੁਹਾਡੇ ਕੋਲੇ ਬਹਿ ਜਾਏਗਾ ਨਾ 10-15 ਮਿੰਟਾਂ 'ਚ ਉਹ ਤੁਹਾਨੂੰ ਇੰਨਾ ਮਤਲਬ ਹਿਪਨੋਟਾਈਜ਼ ਜਿਹਾ ਕਰ ਦੇਗਾ, ਤੁਸੀਂ ਕਹੋਗੇ ਹਾਂ ਯਾਰ ਲਾਦੇ ਤਾਂ ਬੰਦਾ ਹੀ ਬਹੁਤ ਵਧੀਆ।
ਹੂੰ। ਠੀਕ ਹੈ ਜੀ।
ਔਰ ਦੂਸਰਾ ਉਹਦੀ ਸ਼ਕਲ ਇੱਦਾਂ ਖਾਲਸੇ ਵਾਲੀ ਆ, ਅਤੇ ਖਾਲਸੇ 'ਤੇ ਤਾਂ ਅਸੀਂ ਬਹੁਤ ਵਿਸ਼ਵਾਸ ਕਰਦੇ ਹਾਂ, ਹੈ ਨਾ ਜੀ।
ਖਾਲਸੇ ਵਾਲੀ ਵਿਸ਼ਵਾਸ ਕਰਦੇ ਹਾਂ।
ਤੇ ਇਸ ਕਰਕੇ ਸਾਡੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ,
ਇੰਨੀਆਂ ਠੱਗੀਆਂ ਕਰਨ ਤੋਂ ਬਾਅਦ ਇਹ ਮਤਲਬ ਇੱਕ ਫਿਰ ਇਹ ਸਿੱਖੀ ਨੂੰ ਹੀ ਦਾਗ ਲਾ ਰਹੇ ਨੇ।
ਬਿਲਕੁਲ ਦਾਗ ਲੱਗ ਰਹੇ ਨੇ ਜੀ। ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਉਹਨਾਂ ਦੇ ਬੇਨਤੀ ਕਰਦੇ ਹਾਂ, ਉਹਦੇ ਸਟਾਫ ਨੂੰ, ਉਹਨਾਂ ਦੇ ਜਿਹੜੇ ਆਗੂ ਨੇ, ਵੀ ਇਸ ਬੰਦੇ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਇਹ ਸਿੱਖੀ ਨੂੰ ਬਦਨਾਮ ਨਾ ਕਰੇ, ਠੱਲ ਪਾਈ ਜਾਵੇ, ਠੀਕ ਹੈ ਜੀ। ਔਰ ਪ੍ਰਸ਼ਾਸਨ 'ਤੇ, ਪੰਜਾਬ ਗੌਰਮੈਂਟ ਦੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਇਹਨੂੰ, ਇਸ ਬੰਦੇ ਨੂੰ ਪਕੜ ਕੇ ਜਿਹੜੇ ਵੀ ਸਾਡੇ ਇੱਥੇ ਕਮ ਸੇ ਕਮ 150-200 ਬੰਦਾ ਆ ਜਿਹੜੇ ਸਾਡੇ ਨੌਲੇਜ ਹੈ।
ਠੀਕ ਹੈ ਜੀ।
ਇਸ ਤੋਂ ਬਿਨਾਂ ਰਾਜਸਥਾਨ ਦੇ ਵਿੱਚ ਹੁਣ ਇਹ ਪੰਜਾਬ ਛੱਡ ਕੇ ਚਲਾ ਗਿਆ ਯੂਪੀ 'ਚ, ਛੱਤੀਸਗੜ੍ਹ 'ਚ। ਛੱਤੀਸਗੜ੍ਹ ਵਾਲਿਆਂ ਨੂੰ ਨਹੀਂ ਪਤਾ, ਉਹ ਵੈਸੇ ਹੀ ਉਹ ਤਾਂ ਸਰਦਾਰ ਜੀ ਦੇ ਤਾਂ ਵੈਸੇ ਹੀ ਉਹ ਜ਼ਿਆਦਾ ਵਿਸ਼ਵਾਸ ਕਰਦੇ ਨੇ, ਹੁਣ ਉੱਧਰ ਇਹ ਠੱਗੀ ਲਾਊਗਾ ਇਹ, ਠੀਕ ਹੈ ਜੀ।
ਹੂੰ। ਸਰਦਾਰ ਜੀ।
ਇਹ ਜਿਹੜਾ ਅੱਜ ਵਾਲਾ ਕੇਸ ਹੋਇਆ, ਜਿਸ ਕੇਸ ਦੇ ਵਿੱਚ ਇਹਨੂੰ ਅੰਦਰ ਕੀਤਾ ਆ, ਇਹ ਵੀ ਇੱਥੋਂ ਦਾ ਕੋਈ ਬਠਿੰਡੇ ਦਾ ਕੇਸ ਹੈ, ਭਾਈ ਸਤਨਾਮ ਸਿੰਘ ਜੀ ਨੇ ਕੋਈ, ਅਤੇ ਉਹਨਾਂ ਦੇ ਕੇਸ ਦੇ ਵਿੱਚ 138 'ਚ ਇਹਨੂੰ ਅਰੈਸਟ ਕਰਕੇ ਲੈ ਕੇ ਆਏ ਨੇ ਰੁਦਰਾਪੁਰ ਤੋਂ, ਛੱਤੀਸਗੜ੍ਹ ਤੋਂ।
ਹਾਂਜੀ। ਅੱਛਾ ਜੀ।
ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਆ ਵੀ ਇਹਨੂੰ ਅੰਦਰ ਹੀ ਡੱਕਿਆ ਜਾਵੇ। ਸਾਡੇ ਕੋਲ ਹੋਰ ਬਹੁਤ ਕੇਸ ਨੇ ਕਿ ਜਿਹੜੇ ਜੇ ਇਹ 2-4 ਦਿਨ ਅੰਦਰ ਰਹਿ ਜਾਊਗਾ ਤਾਂ 5-10 ਕੇਸ ਇੱਥੇ ਹੋਰ ਆ ਜਾਣਗੇ, ਤਾਂ ਕਿ ਇਹਨੂੰ ਅੱਗੇ ਇਹਨੂੰ ਬਾਹਰ ਹੋਰ ਲੋਕਾਂ ਦੇ ਨਾਲੋਂ ਲੋਕਾਂ ਨਾਲ ਠੱਗੀ ਤੋਂ ਬਚਾਇਆ ਜਾ ਸਕੇ।
ਠੱਗੀ ਕਰਨ।
ਸਾਡੀ ਬੇਨਤੀ ਆ ਇਹ ਤੁਹਾਡੇ ਥਰੂ, ਅਤੇ ਬਾਕੀ ਲੋਕਾਂ ਨੂੰ ਵੀ ਬੇਨਤੀ ਆ ਜਿਹੜੇ ਹੋਰ ਇਹਦੇ ਨਵੇਂ ਬਿਜ਼ਨਸ ਵਾਲੇ ਜੁੜਨਾ ਚਾਹੁੰਦੇ ਆ ਇਹਦੇ ਨਾਲ, ਬਿਲਕੁਲ ਨਾ ਜੁੜੋ। ਕਿਸਾਨ ਹੱਟ 1313 ਮਹਾਂ ਠੱਗ ਹੈ। ਜੇ ਉਹਨੇ ਕੰਟੈਕਟ ਕਰਨਾ, ਸਾਡੀ ਇੱਕ ਕਮੇਟੀ ਬਣੀ ਹੋਈ ਆ, ਐਂਟੀ ਠੱਗ ਕਮੇਟੀ ਬਠਿੰਡਾ ਬਣੀ ਹੋਈ ਆ, ਸਾਡੇ ਨਾਲ ਕਿਸੇ ਵੀ ਟਾਈਮ ਉਹ ਕੰਟੈਕਟ ਕਰ ਲੈਣ, ਠੀਕ ਹੈ ਜੀ। ਅਸੀਂ ਉਹਨਾਂ ਨੂੰ ਇਹਦੀ ਪੂਰੀ ਹਿਸਟਰੀ ਦੱਸਾਂਗੇ ਵੀ ਇਹ 2007-8 ਤੋਂ ਲੈ ਕੇ ਹੁਣ ਤੱਕ ਕਿੰਨੇ ਲੋਕਾਂ ਨਾਲ ਠੱਗੀਆਂ ਮਾਰ ਚੁੱਕਿਆ ਇਹ।
ਠੀਕ ਹੈ ਜੀ।
ਹਾਂਜੀ,
ਉਹਨਾਂ ਦਾ ਕਹਿਣਾ ਕਿ ਮੈਂ ਤਾਂ ਕਿਸੇ ਤੋਂ ਡਰਦਾ ਹੀ ਨਹੀਂ, ਮੈਂ ਸੱਚਾ ਬੰਦਾ ਗਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ? ਉਹ ਕਹਿੰਦੇ ਮੈਂ ਹਰਪ੍ਰੀਤ ਸਿੰਘ ਢਿੱਲੋਂ ਜਾਂ ਸੌਰੀ ਹਰਪ੍ਰੀਤ ਸਿੰਘ ਗਿਆਨੀ ਨੂੰ ਵੀ ਮਤਲਬ ਕਹਿ ਸਕਦਾ ਜੇ ਗੱਲ ਕੋਈ ਕਹਿਣੀ ਹੋਵੇ ਤਾਂ, ਜੇ ਕਹਿਣ ਵਾਲੀ ਹੋਵੇ ਕੋਈ।
ਦੇਖੋ ਗੱਲ ਇਹ ਆ ਭਾਈ ਸਾਹਿਬ, ਜਿਸ ਬੰਦੇ ਦਾ ਜਿਹੜੇ ਬੇਸ਼ਰਮ ਲੋਕ ਹੁੰਦੇ ਨੇ ਨਾ, ਗਿਆਨੀ ਹਰਪ੍ਰੀਤ ਸਿੰਘ ਜੀ ਕਿੱਡੇ ਸਮਝਦਾਰ, ਕਿੱਡੀ ਉੱਚੀ ਪਦਵੀ ਦੇ ਉੱਤੇ ਬੈਠੇ ਨੇ, ਕੀ ਉਹਨਾਂ ਬਾਰੇ ਅਸੀਂ ਕੋਈ ਮਾੜਾ ਲਫ਼ਜ਼ ਕਹਿ ਸਕਦੇ ਹਾਂ?
ਹਾਂਜੀ। ਨਹੀਂ ਜੀ।
ਅਤੇ ਪਰ ਇਹ ਜਿਹੜਾ ਬੰਦਾ ਐਡੀ ਸ਼ਖਸੀਅਤ ਨੂੰ ਇਸ ਤਰ੍ਹਾਂ ਬੋਲ ਸਕਦਾ, ਤੇ ਸਾਡੇ ਵਰਗੇ ਬੰਦੇ ਉਹਦੇ ਵਾਸਤੇ ਕੀ ਚੀਜ਼ ਨੇ? ਕੁਛ ਵੀ ਨਹੀਂ।
ਥੋੜ੍ਹੇ ਕੁ ਦਿਨ ਪਹਿਲਾਂ ਰਾਧਾ ਸਵਾਮੀਆਂ ਬਾਰੇ ਵੀ ਕੁਛ ਬੋਲੇ ਨੇ ਉਦੋਂ ਵੀਡੀਓ 'ਚ, ਬਹੁਤ ਕੁਛ ਬੋਲੇ ਆ।
ਸਾਨੂੰ ਤਾਂ ਕੁਛ ਵੀ ਕਹਿ ਸਕਦੇ ਆ। ਹਾਂ, ਕਿਉਂਕਿ
ਇਹ ਕਾਫੀ ਇਹ ਵੈਸੇ ਨਾ ਗੱਲਾਂ ਦੇ ਵਿੱਚ ਮਹਾਂ ਠੱਗ ਹੈ, ਗੱਲਾਂ ਦੇ ਵਿੱਚ ਉਲਝਾ ਲੈਂਦਾ ਸਾਨੂੰ, ਗੱਲਾਂ ਦੇ ਵਿੱਚ ਹੀ ਉਲਝਾਇਆ ਹੋਇਆ।
ਹਾਂਜੀ।
ਤੁਹਾਨੂੰ ਇੰਨੇ ਪੈਸੇ ਆਇਆ ਕਰਨਗੇ, ਤੁਹਾਨੂੰ ਇੰਨੇ ਪੈਸੇ ਆਇਆ ਕਰਨਗੇ, ਤੁਹਾਨੂੰ ਆਹ ਚੀਜ਼ਾਂ ਦੇ ਦਾਂਗੇ, ਤੁਹਾਨੂੰ ਆਹ ਕਿਰਾਇਆ ਫ੍ਰੀ ਹੋਊਗਾ, ਤੁਹਾਨੂੰ ਜਿਹੜੀ ਵੀ ਟਰਾਂਸਪੋਰਟ ਚੀਜ਼ ਹੋਊਗੀ ਉਹ ਵੀ ਫ੍ਰੀ ਹੋਊਗੀ, ਬਹੁਤ ਕੁਛ ਦੱਸਦੇ ਆ।
ਲਾਲਚ 'ਚ ਆ ਕੇ ਕਹਿ ਸਕਦੇ ਹਾਂ।
ਲਾਲਚ ਦੇ ਵਿੱਚ ਇੱਦਾਂ ਹੋ ਗਿਆ ਵੀ ਚਲੋ ਠੀਕ ਆ, ਆਪਾਂ ਹੀ ਬਿਜ਼ਨਸ ਕਰੀਏ, ਕਿਸਾਨੀ ਅੰਦੋਲਨ ਦੇ ਵਿੱਚ ਉੱਠੇ ਹਾਂ, ਜੇ ਹਿਸਾਬ ਨਾਲ ਅਸੀਂ ਇਹਦੇ ਗੱਲਾਂ ਦੇ ਵਿੱਚ ਆ ਗਏ, ਇੱਕ ਇਹਦੇ ਕੋਲੇ ਗੱਲਾਂ ਦਾ ਇਹੋ ਜਿਹਾ ਗਿੱਦੜ ਸਿੰਗੀ ਹੈ ਜਿਹਨੂੰ ਸੰਘਾ ਦਿੰਦਾ, ਬਸ ਉਹ ਪਾਰ ਹੈ।
ਹਾਂਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਜੀ, ਅਸੀਂ ਆਪਣੇ DGP Punjab ਦੇ ਉੱਥੇ ਜਾ ਕੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਹੈ, ਕਮ ਸੇ ਕਮ 150 ਬੰਦੇ ਨੇ ਉੱਥੇ ਸਾਈਨ ਕੀਤੇ ਹੋਏ ਨੇ।
ਅੱਛਾ ਜੀ।
ਉਹਦੇ ਅਗੇਂਸਟ ਕੁਛ ਐਕਸ਼ਨ ਵੀ ਲੈ ਰਹੇ ਨੇ ਉਹ, ਤੇ ਉਹਨਾਂ ਨੂੰ ਸਾਡੀ ਹੱਥ ਜੋੜ ਕੇ ਅਪੀਲ ਆ, ਬੇਨਤੀ ਆ ਕਿ ਇਸ ਬੰਦੇ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਪੈਸੇ ਕਿਸੇ ਦੇ, ਉਹਦੇ ਵਿੱਚ ਅਸੀਂ ਅਮਾਉਂਟ ਵੀ ਲਿਖਿਆ ਹੋਇਆ, ਇਹਦੀ ਪੂਰੀ ਹਿਸਟਰੀ ਵੀ ਲਿਖੀ ਹੋਈ ਆ, ਜਿਹੜੀ ਅਸੀਂ DGP ਸਾਹਿਬ ਦੇ ਆਫਿਸ ਦੇ ਵਿੱਚ ਦੇ ਕੇ ਆਏ ਹਾਂ।
ਅੱਛਾ ਜੀ। ਠੀਕ ਹੈ।
ਇਹਦੇ ਬੈਂਕ ਅਕਾਊਂਟ ਚੈੱਕ ਕਰਾਏ ਜਾਣ,
ਇਹਦੇ ਬੈਂਕ ਚੌਂਕ ਜਿਹੜੇ ਅਕਾਊਂਟ ਆ ਉਹ ਚੈੱਕ ਕਰਵਾਏ ਜਾਣ, ਕਿੱਥੇ ਕਿੱਥੇ ਇਹਨੇ ਪ੍ਰਾਪਰਟੀ ਬਣਾਈ ਆ, ਉਹ ਪ੍ਰਾਪਰਟੀ ਨੂੰ ਸੀਜ਼ ਕਰਕੇ ਜਿਹੜੇ ਪੀੜਤ ਮਤਲਬ ਲੋਕ ਨੇ ਉਹਨਾਂ ਨੂੰ ਉਹਨਾਂ ਦਾ ਪੈਸਾ ਵਾਪਸ ਕੀਤਾ ਜਾਵੇ। ਸਾਡੀ ਇਹ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਆ।
ਬੈਂਕ ਰਾਹੀਂ ਅਮਾਉਂਟ ਗਈ ਹੋਈ ਹੈ ਸਾਰੇ ਬੰਦੇ
ਹਾਂਜੀ, ਤਕਰੀਬਨ ਜਿਹੜੀ ਇਹਦੇ ਕੋਲੇ ਅਮਾਉਂਟ ਜਿੰਨੀ ਵੀ ਗਈ ਹੋਈ ਹੈ ਅਕਾਊਂਟ ਦੇ ਥਰੂ ਹੀ ਗਈ ਹੋਈ ਆ। ਲੇਕਿਨ ਇਹ ਇੰਨਾ ਸਾਤਰ ਆਦਮੀ ਆ, ਗੱਡੀ ਤੁਹਾਡੇ ਨਾਂ 'ਤੇ ਲੈ ਲੇਗਾ, ਦੂਸਰਾ ਕਿਸੇ ਹੋਰ ਦੇ ਅਕਾਊਂਟ 'ਚ ਕਰ ਲੇਗਾ, ਉਦੋਂ ਬਾਅਦ ਆਪਣਾ ਕਰ ਲੇਗਾ।
ਠੀਕ ਹੈ ਜੀ।
ਇਹਨਾਂ ਦਾ ਇੱਕ ਗਰੁੱਪ ਹੈ, ਉਹ ਗਰੁੱਪ ਨੇ ਮੈਨੂੰ ਲੱਗਦਾ ਕਿ ਬਹੁਤ ਬੰਦੇ ਕਰੋੜ, ਜਿਹੜਾ ਅਸੀਂ ਅਮਾਉਂਟ ਦਿੱਤਾ ਵਾ DGP application ਦੇ ਵਿੱਚ 4, 4.5, 5 ਕਰੋੜ ਰੁਪਈਆ ਬਣਦਾ 150 ਆਦਮੀ ਦਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। 150।
ਹਾਂਜੀ, ਉਹਦੇ ਵਿੱਚ ਉਹ ਬਹੁਤ ਹੀ ਵਿਚਾਰੇ ਜਿਨ੍ਹਾਂ ਦੇ, ਕਿਉਂਕਿ ਇਸ ਤਰ੍ਹਾਂ ਦੇ ਬਿਜ਼ਨਸ ਨਾ ਬੰਦਾ ਉਹ ਕਰਨਾ ਚਾਹੁੰਦਾ ਹੁੰਦਾ ਜਿਹੜਾ ਬੰਦਾ 5, 7, 10 ਲੱਖ ਰੁਪਈਆ ਲਾ ਕੇ ਨਾ ਵੀ ਚਲੋ ਮੈਂ ਵਧੀਆ ਰੋਟੀ ਕਮਾਉਂਦਾ ਹੋ ਜਾਂ ਮੇਰਾ ਚੰਗਾ ਬਿਜ਼ਨਸ ਚੱਲ ਜਾਵੇ, ਸਾਰੇ ਪੈਸੇ ਲਾ ਬੈਠਦਾ।
ਹੂੰ ਹੂੰ। ਸਾਰੇ ਪੈਸੇ ਲਾ ਬੈਠਦਾ ਬੰਦਾ।
ਇੱਕ ਬੰਦਾ ਤਾਂ ਸਾਡੇ ਕੋਲੇ ਰਾਮ ਸਿੰਘ ਹੈ ਬਟਾਲੇ ਦਾ, ਹਾਂ ਇੱਧਰ ਸਾਈਡ ਦਾ, ਅੰਮ੍ਰਿਤਸਰ ਸਾਈਡ ਦਾ, ਅੰਮ੍ਰਿਤਸਰ ਸਾਈਡ ਦਾ।
ਆਪਣੇ ਅੰਮ੍ਰਿਤਸਰ ਸਾਈਡ
ਉਸ ਬੰਦੇ ਦਾ 40 ਲੱਖ ਰੁਪਈਆ ਇਹ ਲੁੱਟ ਗਿਆ ਬੰਦਾ, ਤੇ
ਅੱਛਾ ਜੀ।
ਨਿਗਾਹ ਚਲੀ।
ਉਸ ਬੰਦੇ ਦੀ ਇੰਨਾ ਡਿਪਰੈਸ਼ਨ ਵਿੱਚ ਆ ਗਿਆ, ਮਤਲਬ ਉਹਦਾ ਪਰਿਵਾਰ ਖੇਰੂ ਖੇਰੂ ਹੋ ਗਿਆ, ਠੀਕ ਹੈ ਜੀ, ਤੇ ਉਹਦੀ ਆਈ ਸਾਈਡ ਚਲੀ ਗਈ। ਉਸ ਦੀ ਅਸੀਂ interview ਉੱਥੇ ਪਿੱਛੇ ਅਸੀਂ ਪ੍ਰੈਸ ਕਲੱਬ ਦੇ ਵਿੱਚ ਚੰਡੀਗੜ੍ਹ 'ਚ ਕਰੀ ਸੀ, ਉਹਦੇ ਵਿੱਚ ਵੀ ਅਸੀਂ ਕੀਤੀ ਸੀਗੀ, ਉਸ ਬੰਦੇ ਦੀ interview ਕਰਾਈ ਸੀ, ਉੱਥੋਂ ਸਪੈਸ਼ਲ ਬੁਲਾਇਆ ਸੀ ਉਹਨੂੰ। ਤੇ ਸਾਡੀ ਤੁਹਾਡੇ ਮੀਡੀਆ ਅੱਗੇ ਇਹੀ ਬੇਨਤੀ ਆ ਕਿ ਸਾਡੀ ਜਿਹੜੀ ਇਹ ਬੇਨਤੀ ਹੈ ਇਹ ਲੋਕਾਂ ਦੇ ਵਿੱਚ ਸਰਕੂਲੇਟ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਪ੍ਰਸ਼ਾਸਨ ਦੇ ਜਿਹੜੇ ਉਹ ਕੰਨ ਖੁੱਲ੍ਹਣ। ਬਹੁਤ ਬਹੁਤ ਧੰਨਵਾਦ।
ਇੱਕ ਨਾ ਜਿਵੇਂ ਤੁਸੀਂ ਪਹਿਲਾਂ ਭਾਈ ਸਾਹਿਬ ਨੂੰ ਸਵਾਲ ਕੀਤਾ ਸੀਗਾ, ਜਿਹੜਾ ਪ੍ਰਸ਼ਾਸਨ ਹੈ
ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ ਹਾਂਜੀ।
ਕੋਈ ਹੈਲਪ ਕਰ ਰਿਹਾ। ਕੁਛ ਦੇਰ ਪਹਿਲਾਂ ਜਦੋਂ ਮੈਂ ਇਹਦੇ ਨਾਲ ਜੈਪੁਰ ਗਿਆ, ਜੈਪੁਰ ਜਾ ਕੇ ਇੱਕ ਫੋਨ ਕਾਲ ਆਉਂਦੀ ਆ, ਉਹ ਬੰਦਾ ਜਲੰਧਰ ਸਾਈਡ ਤੋਂ ASI ਸੀ ਔਰ ਉਹਨਾਂ ਦੀ ਫੋਨ ਕਾਲ ਆਉਂਦੀ ਆ ਔਰ ਦੇਖ ਕੇ ਅਸੀਂ ਗੱਡੀ 'ਚ ਬੈਠੇ ਸੀ, ਮੈਨੂੰ ਕਹਿੰਦਾ ਵੀ ਜਗਦੇਵ ਕਹਿੰਦਾ ਵੀ ਆਹ ਫੋਨ ਚੱਕੀ ਇੱਕ ਮਿੰਟ ਤੇ ਇਹਨਾਂ ਨੂੰ ਕਹਿ ਦੇ ਵੀ ਇਹ ਤਾਂ ਨੰਬਰ ਮੇਰੇ ਕੋਲੇ ਚੱਲਦਾ।
ਹਾਂਜੀ। ਠੀਕ ਹੈ। ਠੀਕ ਹੈ।
ਔਰ ਇੱਕਦਮ ਮੇਰੇ ਦਿਮਾਗ 'ਚ ਖਟ ਗਈ ਕਿ ਇਹ ASI ਨੂੰ ਜਾਂ ਜਿਹੜੇ ਪੁਲਿਸ ਕਰਮਚਾਰੀ ਆ ਉਹਨਾਂ ਨਾਲ ਇਹ ਕੰਮ ਕਰ ਸਕਦਾ ਤਾਂ ਆਪਾਂ ਕੀ ਵਿਚਾਰੇ ਹਾਂ।
ਹਾਂਜੀ
ਇਹਨੇ ਉਹ ਫੋਨ ਮੈਨੂੰ ਫੜਾਇਆ, ਮੈਂ ਗੱਲ ਕੀਤੀ, ਹੈਲੋ ਸਰ ਮੈਂ ਫਲਾਨਾ ਬੋਲਦਾ ਜੀ, ਮੈਂ ਇਕਬਾਲ ਸਿੰਘ ਵਾਰਸ ਗੱਲ ਕਰ ਰਿਹਾ, ਭਦੌੜ ਤੋਂ ਗੱਲ ਕਰ ਰਿਹਾ, ਫੋਨ ਮੇਰੇ ਕੋਲ ਆ।
ਹਾਂਜੀ
ਉਹਨਾਂ ਨੇ ਮੋੜ ਕੇ ਕਿਹਾ, ਕਹਿੰਦੇ ਯਾਰ ਇਹ ਨੰਬਰ ਤਾਂ ਜਗਦੇਵ ਦਾ, ਠੀਕ ਹੈ, ਤੇਰੇ ਕੋਲੇ ਕਿਵੇਂ ਆ ਗਿਆ?
ਹਾਂਜੀ।
ਮੈਂ ਕਿਹਾ ਸਰ ਮੈਂ ਤਾਂ ਇਹ ਨੰਬਰ ਖਰੀਦਿਆ ਇਹਦੇ ਕਹਿਣ ਮੁਤਾਬਕ ਜੋ ਕਹੀ ਗਿਆ ਕਹਿ ਤਾ।
ਹੂੰ। ਹਾਂਜੀ ਹਾਂਜੀ ਕਿਹਾ। ਹਾਂਜੀ
ਉਸ ਤੋਂ ਬਾਅਦ ਮੈਂ ਉਹਨੂੰ ਫੋਨ ਫੜਾਇਆ, ਮੈਂ ਕਿਹਾ ਭਾਈ ਸਾਹਿਬ ਜਿਹੜਾ ਤੁਸੀਂ ਮੈਥੋਂ ਝੂਠ ਬੁਲਾ ਰਹੇ ਹੋ ਇਹ ਮੈਥੋਂ ਬੋਲਿਆ ਨਹੀਂ ਜਾਣਾ, ਤੁਸੀਂ ਉਹ ਬੰਦੇ ਨੂੰ ਪ੍ਰੋਪਰ ਤੌਰ 'ਤੇ ਜਵਾਬ ਦਿਓ, ਠੀਕ ਹੈ।
ਹਾਂਜੀ।
ਉਹਦਾ ਬੰਦੇ ਦਾ ਇਹ ਕਿਤੇ ਆਫਿਸ 'ਚ ਹੋਣਾ, ਫੋਨ ਮੇਰੇ ਕੋਲੇ, ਮੈਂ ਗੱਡੀ 'ਚ ਬੈਠਾ, ਇਹ ਕਿਸੇ ਆਫਿਸ 'ਚ ਚਲਿਆ ਗਿਆ।
ਹੂੰ
15 ਮਿੰਟ ਬਾਅਦ ਫੇਰ ਫੋਨ ਆਇਆ ਉਸੇ ਬੰਦੇ ਦਾ। ਜਦੋਂ ਮੈਂ ਚੱਕਿਆ, ਹਾਂਜੀ ਕੌਣ, ਜਗਦੇਵ ਜੀ ਬੋਲਦੇ ਹੋ? ਮੈਂ ਕਿਹਾ ਸਰ ਮੈਂ ਇਕਬਾਲ ਸਿੰਘ ਗੱਲ ਕਰ ਰਿਹਾ, ਮੈਂ ਭਦੌੜ ਤੋਂ ਹਾਂ।
ਹੂੰ।
ਕਹਿੰਦੇ ਵੀਰ ਜੀ, ਉਹਨਾਂ ਨੇ ਮੈਨੂੰ ਥੋੜ੍ਹਾ ਸਖਤ ਰਵੱਈਏ 'ਚ ਕਿਹਾ, ਕਹਿੰਦੇ ਇਹ ਨੰਬਰ ਜਗਦੇਵ ਦਾ, ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਇਹਦਾ ਖਹਿੜਾ ਛੱਡ ਦਿਓ, ਅਸੀਂ ਇਹ ਤੋਂ ਇੰਨੇ ਪੈਸੇ ਲੈਣੇ ਆ, ਇਹ ਸਾਡਾ ਬੰਦੇ ਬਾਜ਼ ਨਹੀਂ ਆ ਰਿਹਾ, ਜੇ ਤੁਹਾਡੇ ਕੋਲੇ ਨੰਬਰ ਚੱਲ ਰਿਹਾ ਤਾਂ ਉਹਨੂੰ ਨੰਬਰ ਦੇ ਦਿਓ, ਜੇ ਤੁਹਾਡੇ ਕੋਲ ਆ ਤਾਂ ਮੇਰੇ ਨਾਲ ਗੱਲ ਕਰਵਾ ਦਿਓ।
ਹਾਂਜੀ।
ਚਲੋ ਮੈਂ ਜੀ ਇੰਨੀ ਗੱਲ ਉਹਨਾਂ ਦੀ ਸੁਣੀ, ਮੈਂ ਜਵਾਬ ਨਹੀਂ ਦਿੱਤਾ, ਫੋਨ ਕੱਟਤਾ। ਫੋਨ ਕੱਟਣ ਤੋਂ ਬਾਅਦ ਇਹ ਆਇਆ, ਮੈਂ ਇਹਨਾਂ ਨੂੰ ਦੁਬਾਰੇ ਕਿਹਾ, ਮੈਂ ਕਿਹਾ ਸਰ ਇੱਦਾਂ ਕਰਕੇ ਵੀ ਉਹਨਾਂ ਦਾ ਫੋਨ ਆਇਆ ਸੀ, ਤੁਸੀਂ ਉਹਨਾਂ ਨਾਲ ਗੱਲ ਕਰੋ। ਮੈਨੂੰ ਕਹਿੰਦਾ ਯਾਰ ਮੈਂ ਪ੍ਰਸ਼ਾਸਨ ਨੂੰ ਕੀ ਸਮਝਦਾ, ਪ੍ਰਸ਼ਾਸਨ ਮੇਰੀ ਮੁੱਠੀ 'ਚ ਆ, ASI ਹੋਊ ਆਪਦੇ ਘਰੇ ਹੋਊਗਾ, ਠੀਕ ਹੈ।
ਅੱਛਾ ਜੀ।
ਮੈਂ ਕਿਹਾ ਤੁਸੀਂ ਫਿਰ ਉਹਨਾਂ ਨਾਲ ਗੱਲ ਕਿਉਂ ਨਹੀਂ ਕਰਦੇ, ਫੋਨ ਮੈਨੂੰ ਫੜਾ ਦਿੰਦੇ ਆ, ਤੁਸੀਂ ਗੱਲ ਕਰੋ ਉਹਨਾਂ ਨਾਲ। ਉਹ ਫਿਰ ਆਉਂਦੇ ਆਉਂਦੇ ਜਿਹੜੀਆਂ ਮੇਰੇ ਦਿਮਾਗ ਦੇ ਵਿੱਚ ਗੱਲਾਂ ਘਰ ਕਰ ਗਈਆਂ, ਇਹਦਾ ਮੈਂ ਲੁਧਿਆਣੇ ਆ ਕੇ ਮੈਂ ਕਿਹਾ ਸਰ ਆਹ ਖੜ੍ਹੀ ਆ ਤੁਹਾਡੀ ਗੱਡੀ ਅਤੇ ਆਪਾਂ ਆਪਦੇ ਘਰੇ ਚੱਲੇ ਹਾਂ। ਮੈਂ ਆਪਦਾ ਬੈਗ ਚੱਕਿਆ, ਘਰ ਆ ਗਿਆ। ਆਉਂਦੇ ਨੇ ਮੈਨੂੰ ਸਿਰਫ 10,000 ਰੁਪਇਆ ਦਿੱਤਾ।
ਅੱਛਾ, ਤੁਸੀਂ ਨਾਲ ਕੰਮ ਕਰਦੇ ਸੀ?
ਔਰ ਹਾਂ ਬਿਲਕੁਲ ਜੀ, ਉਹਦੇ ਵਿੱਚੋਂ ਜਾਣੀ ਟੋਟਲ ਰਕਮ ਦੇ ਵਿੱਚੋਂ ਮੈਨੂੰ 10,000 ਆਇਆ। ਔਰ ਇਹ ਤਕਰੀਬਨ 2007 2008 ਤੋਂ ਇਹ ਕੁਛ ਬੰਦੇ, ਜਿੱਦਾਂ ਭਾਈ ਸਾਹਿਬ ਨੇ ਪਹਿਲਾਂ ਦੱਸਿਆ ਕਿ ਰਲ ਕੇ ਇਹੀ ਕੰਮ ਚਲਾ ਰਹੇ ਆ, ਨਵੀਆਂ ਨਵੀਆਂ ਕੰਪਨੀਆਂ ਬਣਾਉਂਦੇ ਆ, ਲੋਕਾਂ ਨੂੰ ਠੱਗਦੇ ਆ ਔਰ ਅਗਲੀ ਕੰਪਨੀ ਦੇ ਵਿੱਚ ਸਟੈਪ ਧਰ ਲੈਂਦੇ ਆ। ਔਰ ਜਿਹੜੇ ਇਹਦੀ ਆਹ ਕੰਪਨੀ ਆ ਕਿਸਾਨ ਹੱਟ 1313, ਇਹਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਬੋਲ ਚੁੱਕਿਆ, ਇਹਨੂੰ ਵੀ ਡਾਇਰੈਕਟ ਮੈਂ ਮੈਸੇਜ ਕਰ ਚੁੱਕਿਆ ਕਿ ਕੰਪਨੀ ਦਾ ਇਹਦੇ ਪ੍ਰੋਜੈਕਟ 'ਚ ਕਮੀ ਨਹੀਂ, ਪ੍ਰੋਡਕਟ ਵਧੀਆ ਸਾਰਾ ਕੁਝ, ਇਹਦੇ ਦਿਮਾਗ 'ਚ ਕਮੀ ਆ। ਇਹ ਜਿਹਤੋਂ ਵੀ ਪੈਸੇ ਲੈਂਦਾ ਉਹਨੂੰ ਇਹ ਸਹੀ ਸਲਾਮਤ ਉਹ ਵਾਪਸ ਨਹੀਂ ਕਰਦਾ, ਉਹਦਾ ਜਿਹੜੀ ਕਮਿਟਮੈਂਟ ਆ ਉਹ ਪੂਰੀ ਨਹੀਂ ਕਰਦਾ।
ਨਾ ਪ੍ਰੋਡਕਟ ਦਿੰਦਾ ਗਾ।
ਬਿਲਕੁਲ ਕਮਿਟਮੈਂਟਾਂ ਦੀ ਗਲਤ ਹੁੰਦੀ ਆ। ਔਰ ਪ੍ਰੋਡਕਟ ਮੈਨੂੰ ਕਿਹਾ ਸੀ ਵੀ ਤੈਨੂੰ ਯਾਰ, ਮੈਂ ਪਹਿਲਾਂ ਨੂੰ 2.5 ਲੱਖ ਰੁਪਇਆ ਦਿੱਤਾ, 2.5 ਲੱਖ ਦੇ ਵਿੱਚੋਂ ਮੇਰੇ ਕੋਲ 2 ਮਹੀਨੇ ਬਾਅਦ ਪ੍ਰੋਡਕਟ ਆਏ 80,000 ਦੇ।
ਅੱਛਾ ਜੀ।
80,000 ਚੋਂ ਫੇਰ ਮੈਂ ਰਿਕੁਐਸਟ ਕੀਤੀ, ਇੱਕ ਮਹੀਨੇ ਬਾਅਦ ਫੇਰ ਮੇਰੇ ਕੋਲ ਪ੍ਰੋਡਕਟ ਆਏ 70,000 ਦੇ, ਤਕਰੀਬਨ 2 ਲੱਖ ਪੂਰਾ ਕਰਤਾ। ਉਹਦੇ 'ਚੋਂ 48,780 ਰੁਪਏ ਰਹਿ ਗਏ, ਉਹ ਮੈਂ ਬਕਾਇਦਾ ਨੋਟ ਕਰਕੇ ਭੇਜਿਆ। ਉਸ ਤੋਂ ਬਾਅਦ ਦਿੱਤਾ 5 ਲੱਖ ਰੁਪਇਆ। ਉਸ ਤੋਂ ਬਾਅਦ ਮੈਨੂੰ ਕਹਿੰਦਾ ਵੀ ਤੈਨੂੰ 30,000 ਤਨਖਾਹ ਮਿਲੂਗੀ, ਜਿਹੜਾ ਨਾ ਉੱਤੇ ਤੂੰ ਕੋਈ ਲੜਕੀ ਲੜਕਾ ਰੱਖ ਰਿਹਾ ਆਪਦੇ ਸਟੋਰ 'ਤੇ ਜਾਂ ਤੂੰ ਖੁਦ ਕੰਮ ਕਰ ਰਿਹਾ।
ਅੱਛਾ, ਲਾਲਚ ਹਰ ਬੰਦੇ ਨੂੰ ਹੀ ਦਿੰਦੇ ਸੀ ਇਹ?
ਬਿਲਕੁਲ ਜੀ। ਔਰ ਤੁਹਾਡਾ ਮੈਂ ਉੱਤੇ ਪ੍ਰਮੋਸ਼ਨ ਕਰੂੰਗਾ, ਤੁਹਾਡੇ ਸਟੋਰ ਦੀ ਪ੍ਰਮੋਸ਼ਨ ਕਰੂੰਗਾ, ਔਰ ਜਿਹੜੀ ਤੁਹਾਡੇ ਸਟੋਰ ਦਾ ਕਿਰਾਇਆ ਹੋਊਗਾ ਉਹ ਮੈਂ ਪੇ ਕਰੂੰਗਾ।
ਲਾਲਚ।
ਉਹਦੇ ਵਿੱਚੋਂ ਸਾਰੇ ਕੁੱਲ ਮਿਲਾ ਕੇ ਸਿਰਫ ਮੇਰੇ ਕੋਲ 10,000 ਰੁਪਇਆ ਨੇ ਵਾਪਸ ਦਿੱਤਾ। ਔਰ ਪਿਛਲੇ ਦਿਨਾਂ ਦੇ ਵਿੱਚ 4-5 ਦਿਨ ਹੋ ਗਏ, ਇਹ ਵੀਡੀਓ ਦੇ ਜ਼ਰੀਏ ਅਪਸ਼ਬਦ ਵੀ ਬੋਲਿਆ ਔਰ ਕਾਫੀ ਕੁਛ ਮੈਨੂੰ ਬੋਲਿਆ।
ਹਾਂਜੀ।
ਔਰ ਉਹਦੇ ਰਿਪਲਾਈ 'ਚ ਮੈਂ ਇਹਨੂੰ ਕਿਹਾ ਸੀ ਮੈਨੂੰ ਤੁਸੀਂ ਮਿਲੋਗੇ ਕਿੱਥੇ, ਮੈਨੂੰ ਇਹ ਦੱਸੋ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਔਰ ਉਸ ਤੋਂ ਬਾਅਦ ਇਹਦਾ ਅੱਜ ਮੂੰਹ ਦੇਖਿਆ ਸੀ। ਔਰ ਇਸ ਗੱਲ ਦਾ ਜਵਾਬ ਜਿਹੜਾ ਅਸੀਂ ਦੇਖਦੇ ਹਾਂ ਵੀ ਦਿੰਦਾ ਕਿ ਨਾ ਦਿੰਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਥੋੜ੍ਹਾ ਜਿਹਾ ਇਹਦੇ ਨਾਲ ਸਖਤਾਈ ਨਾਲ ਪੇਸ਼ ਆ ਕੇ, ਜਿੱਦਾਂ ਇਹਦੇ ਪਹਿਲੇ ਪਰਚੇ ਆ ਉਹਨਾਂ 'ਤੇ ਗੌਰ ਕਰਕੇ।
ਹਾਂਜੀ।
ਔਰ ਮੈਨੂੰ ਲੱਗਦਾ ਵੀ ਪਹਿਲਾਂ ਨੀਅਰ ਅਬਾਊਟ ਬਾਹਲਾ ਨਹੀਂ ਤਾਂ 2007-8 ਤੋਂ ਇਹਦੇ ਕੋਲ 400 ਪਰਚਾ ਜਿਹੜੇ ਇਹਦੇ ਸਿਰ ਆ, 400 ਪਰਚਾ।
ਅੱਛਾ ਜੀ, ਫਿਰ ਵੀ ਮਤਲਬ ਖੁੱਲ੍ਹੇਆਮ ਘੁੰਮ ਰਿਹਾ ਜੀ ਇਹ।
ਔਰ ਜਿਹੜੇ ਨਵੇਂ, ਬਿਲਕੁਲ ਜੀ, ਔਰ ਜਿਹੜੇ ਨਵੇਂ ਪਰਚੇ ਹੋ ਰਹੇ ਆ, ਨਵੇਂ ਪਰਚਿਆਂ ਦੇ ਵਿੱਚੋਂ ਹੁਣ ਇਹਦੇ ਹੋ ਗਏ ਹੋਣੇ ਮਤਲਬ 40-50 ਪਰਚੇ ਤਾਂ ਹੋਣੇ ਹੀ ਹੋਣਗੇ ਜਿਹੜੇ ਸੀਨੀਅਰ ਅਫਸਰਾਂ ਦੇ ਕੀਤੇ ਹੋਏ ਆ।
ਠੀਕ ਹੈ।
ਔਰ ਇਹੀ ਮੰਗ ਆ ਕਿ ਇਹਦੇ ਨਾਲ ਜਿੱਦਾਂ ਸ਼੍ਰੋਮਣੀ ਕਮੇਟੀ ਨਾਲ ਵੀਰ ਨੇ ਬੋਲਿਆ, ਉਹਨਾਂ ਨੂੰ ਮੰਗ ਕਰਦੇ ਹਾਂ ਕਿ ਇਹਨੂੰ ਠੱਲ ਪਾਈ ਜਾਵੇ ਤੇ ਨੱਥ ਪਾਈ ਜਾਵੇ, ਜੋ ਇਸ ਤਰ੍ਹਾਂ ਬੋਲਦਾ ਤਾਂ ਇਹਨੂੰ ਠੱਲ ਪਾਈ ਜਾਵੇ।
ਜਿੰਨੇ ਅਸੀਂ ਪੀੜਤ ਪਰਿਵਾਰਾਂ ਦੇ ਕੋਲ ਇਹਨੂੰ ਮਿਲ ਰਹੇ ਹਾਂ, 150 ਪਰਿਵਾਰ ਹੈ ਤਕਰੀਬਨ। ਸਾਡਾ ਕਿਸੇ ਦਾ 5 ਲੱਖ ਹੈ, ਕਿਸੇ ਦਾ 10 ਲੱਖ ਹੈ, ਕਿਸੇ ਦਾ 20 ਲੱਖ ਹੈ, ਚਲੋ ਜੋ ਜੋ ਵੀ ਅਮਾਊਂਟ ਹੈ ਕਿਸੇ ਦੀ। ਅਸੀਂ ਹੁਣ ਇਹ ਸੋਚਿਆ ਵੀ ਸਾਨੂੰ ਅਮਾਊਂਟ ਮਿਲੇ ਜਾਂ ਨਾ ਮਿਲੇ ਕੋਈ ਦਿੱਕਤ ਨਹੀਂ, ਤਾਂ ਕਿ ਅੱਗੇ ਨਵੇਂ ਲੋਕਾਂ ਨਾਲ ਠੱਗੀਆਂ ਨਾ ਮਾਰ ਸਕੇ।
ਨਵੇਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹੋ?
ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਸਾਡੇ ਪੈਸੇ ਤਾਂ ਹੁਣ ਗਏ, ਚਲੋ ਕੋਈ ਦਿੱਕਤ ਨਹੀਂ, ਕਿਸੇ ਦੇ ਬਹੁਤ ਜ਼ਿਆਦਾ ਨੇ, ਕਿਸੇ ਦੇ ਘੱਟ ਵੀ ਨੇ, ਪਰ ਅਸੀਂ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਇਹਨਾਂ ਚੈਨਲਾਂ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹ ਸਾਡੇ ਪੈਸੇ ਮੁੜਨ ਜਾਂ ਨਾ ਮੁੜਨ, ਬਾਕੀ ਇਹਨੂੰ ਇੰਨਾ ਤੁਸੀਂ ਜਾਗਰੂਕ ਲੋਕਾਂ ਨੂੰ ਕਰ ਦਿਓ ਤਾਂ ਕਿ ਅੱਗੇ ਨਵੇਂ ਲੋਕਾਂ ਨਾਲ ਠੱਗੀਆਂ ਨਾ ਮਾਰ ਸਕੇ।
ਤੁਹਾਨੂੰ ਪਤਾ ਨਹੀਂ ਇਹਨੇ ਕੀ ਸਿਖਾਉਣਾ, ਕੀ ਤੁਹਾਡੇ ਤੇ ਕੋਈ ਇਹਨੇ ਕੁਛ ਕਰਨਾ, ਤੁਸੀਂ ਇਹਦੀ ਬਣ ਜਾਣਾ। ਤੁਸੀਂ ਇਹਦੀ ਪਹਿਲਾਂ ਸੂਟ ਦੇਖ ਕੇ ਅੱਧੇ ਰਹਿ ਜਾਓਗੇ, ਫਿਰ ਤੁਸੀਂ ਇਹਦੀਆਂ ਗੱਲਾਂ 'ਚ ਆ ਜਾਓਗੇ। ਫਿਰ ਜਿਹੜੇ ਇਹਨੇ ਤੁਹਾਡੇ ਤੋਂ ਪੈਸੇ ਲੈਣੇ ਆ, ਉਹ ਇਹਦੇ ਨਾ ਅਕਾਊਂਟ ਦੇ ਵਿੱਚ ਸ਼ੋਅ ਹੋਣੇ ਆ, ਨਾ ਇਹਦੇ ਕਿਸੇ ਪਰਿਵਾਰ ਦੇ ਸ਼ੋਅ ਹੋਣੇ ਆ। ਉਹਦੀ ਜਾਂ ਤਾਂ ਕਿਤੇ ਬਠਿੰਡੇ ਸ਼ੋਪ ਖਰੀਦੀ ਹੋਊ, ਜਾਂ ਕਿਤੇ ਰਾਜਸਥਾਨ ਜ਼ਮੀਨ ਖਰੀਦੀ ਹੋਊ, ਜਾਂ ਕਿਤੇ ਕੋਈ ਕਾਰ ਖਰੀਦੀ ਹੋਊ, ਉਹ ਕਿਸੇ ਨਾਮ 'ਤੇ ਆ। ਇਹਨੇ ਨਵੀਂ ਇੱਕ ਕਾਰ ਖਰੀਦੀ ਆ, ਉਹ ਇੱਕ ਹਰਪ੍ਰੀਤ ਮੁੰਡਾ ਇੱਧਰੋਂ ਕੰਮ ਕਰ ਰਿਹਾ ਹਿਮਾਚਲ 'ਚੋਂ, ਔਰ ਉਹਦੇ ਨਾਮ 'ਤੇ ਆ। ਇਹਦੇ ਨਾਮ ਆ ਜਿਹੜਾ ਇੱਕ ਅਕਾਊਂਟ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਥੋੜ੍ਹਾ ਪੈਸੇ ਆਉਣਗੇ, 500-700 ਸ਼ੋਅ ਕਰ ਦਿੰਦਾ ਜੀ ਸ਼ੀਸ਼ਾ, ਮੇਰੇ ਕੋਲ ਤਾਂ ਇੰਨੇ ਆ ਜੀ, ਮੇਰੇ ਕੋਲ ਹੈ ਨਹੀਂ ਜੀ, ਮੈਂ ਦੇਈ ਜਾਂਦਾ ਜੀ।
ਪਲੇਟ ਹੈ, ਵਾਰੰਟ ਹੈਗੇ ਸੀਗੇ ਤੇ ਉਹਦੇ 'ਚ ਮੈਨੂੰ ਇਹਨਾਂ ਲਿਆਂਦਾ। ਮੈਂ ਉਹਦੇ ਫੀਲਡ ਵਿੱਚ ਸੀਗਾ ਤੇ ਉੱਥੋਂ ਮਤਲਬ ਇਹਨਾਂ ਦੇ ਬੰਦੇ ਸੀਗੇ ਉਹਦੇ ਵਿੱਚ, ਉੱਥੋਂ ਮੈਨੂੰ ਲੈ ਕੇ ਆਏ ਆ।
ਹਾਂ, ਨਹੀਂ, ਯੂਪੀ ਚ ਸੀ ਤੁਸੀਂ ਕਿ ਉੱਤਰਾਖੰਡ ਚ?
ਹਾਂ, ਮੈਂ ਉੱਧਰ ਸੀ, ਰੁਦਰਪੁਰ, ਉੱਤਰਾਖੰਡ।
ਉੱਤਰਾਖੰਡ।
ਹਾਂ ਹਾਂ
ਉੱਤਰਾਖੰਡ ਤੋਂ ਹੁਣ ਤੁਹਾਨੂੰ ਫੜ ਕੇ ਲਿਆਂਦਾ?
ਹਾਂ, ਮੈਨੂੰ ਫੜ ਕੇ ਲਿਆਂਦਾ।
ਤੁਹਾਡੇ ਤੇ ਕੇਸ ਕੀ ਹੈ ਹੁਣ ਤੋਂ ਪਹਿਲਾਂ ਇਹਦਾ?
138।
138 ਦਾ। ਉਹਦੇ ਚ ਪੀਓ ਕਰਾ ਦਿੱਤਾ ਹੋਇਆ, ਫਿਰ ਫੜ ਕੇ
ਹਾਂ, ਨਹੀਂ ਕੋਈ ਪੀਓ ਨਹੀਂ ਹੈ। ਨਹੀਂ, ਫਿਰ ਅਰੈਸਟ ਵਾਰੰਟ ਸੀ ਨਾ, ਮਤਲਬ ਮੇਰੇ ਕੋਰਟ 'ਚ ਪੇਸ਼ ਨਹੀਂ ਹੋਇਆ ਸੀ, ਵਾਰੰਟ ਸੀਗੇ।
ਅੱਛਾ,
ਹਾਂ, ਮਸਲਾ ਕਾਹਦਾ ਜੀ, ਸੁਣੋ, ਮੈਂ ਕੋਈ ਠੱਗੀ ਨਹੀਂ ਮਾਰੀ ਕਿਸੇ ਨਾਲ, ਸੁਣ ਲਓ ਗੱਲ।
ਉਹ ਮਸਲਾ ਕੀ ਆਰੋਪ ਲੱਗ ਰਹੇ ਨੇ ਵੀ ਇਹ ਠੱਗੀਆਂ ਮਾਰੀਆਂ ਨੇ ਕਿਸਾਨ ਨੇ।
ਹੋਇਆ ਕੀ ਆ ਵੀ ਅਸੀਂ ਖੋਲੀਆਂ ਸੀ ਕਿਸਾਨ ਹੱਟਾਂ ਸਾਰੇ ਰਲ ਕੇ, ਐਕਸਪਾਇਰੀ ਮਾਲ ਦਾ ਮਸਲਾ ਸਾਰਾ। ਐਕਸਪਾਇਰੀ ਇਹਨਾਂ ਨੇ ਮਾਲ ਵਾਪਸ ਦਿੱਤੇ ਆ, ਉਹ ਚੈੱਕ ਮੈਂ ਹੀ ਦਿੱਤਾ, ਉਹ ਚੈੱਕ ਦਾ ਹੀ ਸਿਸਟਮ ਸੀ ਸਾਰਾ, ਐਕਸਪਾਇਰੀਆਂ ਦਾ ਸਿਸਟਮ ਆ ਸਾਰਾ, ਉਹ ਚੱਲਦਾ, ਉਹ ਚੱਲੀ ਆ, ਕਿਉਂਕਿ ਐਕਸਪਾਇਰੀ ਜ਼ਿਆਦਾ 4 ਕਰੋੜ ਦੀ ਵਾਪਸੀ ਆਈ ਆ, ਉਹ ਸਮਾਨ ਸਿੱਟਣਾ ਪਿਆ, ਉਹਦੀ ਦਿੱਕਤ ਆ ਸਾਰੀ। ਇਹ ਮੈਨੂੰ ਕਹਿੰਦੇ ਕੰਮ ਨਹੀਂ ਕਰਦਾ ਨਾ, ਮੈਂ ਕਰਨਾ, ਹੁਣ ਵੀ ਕਰਨਾ ਕੰਮ ਮੈਂ ਕਰ, ਕਿਉਂਕਿ ਪਤਾ ਕੀ ਹੁੰਦਾ, ਬੰਦਾ ਜਿਹੜਾ ਵੀ ਕੋਈ ਦੇਖੋ, ਜੇ ਕੋਈ ਬੰਦੇ ਨੂੰ ਘਾਟਾ ਪੈ ਜਾਂਦਾ, ਉਹ ਘਾਟਾ ਆਪਦੇ ਵਪਾਰ 'ਚ ਪੂਰਾ ਕਰਦਾ, ਠੀਕ ਹੈ, ਹੋਰ ਤਾਂ ਕੋਈ ਸੋਰਸ ਹੀ ਨਹੀਂ ਹੈਗਾ ਉਹਦੇ ਕੋਲੇ। ਤੇ ਮੈਂ ਤਾਂ ਸਾਰਿਆਂ ਨੂੰ ਕਿਹਾ ਸੀ ਵੀ ਲਾਸ ਪਿਆ, ਵੀ ਲਾਸ ਚਲੋ ਵੀ ਆਪਾਂ ਟਾਈਮ ਨਾਲ ਕੱਢਾਂਗੇ। ਇਹ ਕਹਿੰਦੇ ਵੀ ਅਸੀਂ ਇਸ ਤਰੀਕੇ ਨਾਲ ਕਰਨਾ। ਇਹ ਚੈੱਕ ਮੈਂ ਖੁਦ ਹੀ ਦੇ ਕੇ ਗਿਆ, ਜਿਨ੍ਹਾਂ ਦੇ ਚੈੱਕ ਲਾਇਆ ਨਾ ਇਹ ਮੇਰਾ 138 ਦਾ, ਮੈਂ ਉਹਨਾਂ ਨੂੰ ਬਠਿੰਡੇ ਆਪ ਚੈੱਕ ਦੇ ਗਿਆ, ਆਪ ਸਾਈਨ ਕਰਕੇ। ਤਾਂ ਵੀਰ ਜੀ ਦੇਖੋ, ਐਦਾਂ ਹੈ, ਜਿਹੜੇ ਬੰਦੇ ਦੇ ਜੋ ਵੀ ਪੈਸੇ ਬਣਦੇ ਆ, ਦੇਖੋ ਮੇਰੇ ਵੱਲੋਂ ਮੈਂ ਹੁਣ ਵਰਕ ਕਰ ਰਿਹਾ, ਆਪਦਾ ਕੰਮ ਕਰ ਰਿਹਾ, ਮੇਰੀ ਇਹੀ ਕੋਸ਼ਿਸ਼ ਆ ਵੀ ਚਲੋ ਘਾਟਾ ਪਿਆ, ਘਾਟਾ ਦੇਖੋ ਜੇ ਕੋਈ ਬੰਦਾ ਮੰਨ ਲਓ ਕਾਰੋਬਾਰ ਕਰਦਾ, ਵੱਡੇ ਲੈਵਲ ਦਾ ਕਰਦਾ, ਵੱਡੇ ਲੈਵਲ ਦਾ ਘਾਟਾ ਪੈ ਜਾਂਦਾ, ਘਾਟੇ ਦੇ ਨਾ ਮੈਂ ਹੁਣ ਵੀ ਕੰਮ ਕਰ ਰਿਹਾ, ਰਾਜਸਥਾਨ ਵੀ ਕਰ ਰਿਹਾ, ਪੰਜਾਬ ਵੀ ਕਰ ਰਿਹਾ, ਕਰੂੰਗਾ ਕੰਮ, ਫਿਰ ਅੱਗੇ ਵੀ ਕਰੂੰਗਾ।
ਉਹਨਾਂ ਦੇ ਮਿਲਣਗੇ ਹੁਣ ਪੈਸੇ ਵਾਪਸ?
ਕੰਮ ਤਾਂ ਮੈਂ ਕਰਨਾ ਹੀ ਕਰਨਾ।
ਇਹ ਸੀ 13 13 ਦੇ ਨਾਂ ਦੇ ਉੱਤੇ ਚੱਲੂ?
ਬਿਲਕੁਲ ਇਦਾਂ ਹੀ ਚੱਲੂ ਵੀਰ ਜੀ, ਇਹ ਤਾਂ ਅੱਜ ਵੀ ਚੱਲ ਰਿਹਾ, ਬਠਿੰਡੇ ਸਟੋਰ ਹੁਣ ਵੀ ਚੱਲ ਰਿਹਾ, ਐਵੇਂ ਪ੍ਰੋਡਕਟ ਚੱਲਣਗੇ। ਇਹ ਠੀਕ ਆ, ਘਾਟਾ ਵਾਧਾ ਜ਼ਿੰਦਗੀ ਦਾ ਹੁੰਦਾ ਪਿਆ, ਪਰ ਮੈਂ ਹਰ ਬੰਦੇ ਦੇ ਅੱਗੇ ਹੱਥ ਜੋੜੇ ਆ ਬਈ ਘਾਟਾ ਪਿਆ ਹਰ ਬੰਦੇ ਨੂੰ, ਪਰ ਕਈ ਵਾਰੀ ਹੁੰਦਾ ਬੰਦੇ ਦੀਆਂ ਮਜਬੂਰੀਆਂ, ਅਗਲਾ ਸੋਚਦਾ ਵੀ ਸ਼ਾਇਦ ਜਾਣਬੁੱਝ ਕੇ ਕਰ ਰਿਹਾ। ਹਾਂ।
ਤੁਹਾਡੇ ਤਾਂ 2009 ਵਾਲੇ ਕੇਸ ਵੀ ਹੈ।
ਵੀਰ ਜੀ, ਪਤਾ ਕੀ ਆ, ਲਾਸ ਪਤਾ ਕੀ ਹੁੰਦਾ, 2009 ਦੇ ਵਿੱਚ ਕਈ ਲੋਕਾਂ ਨੂੰ ਪੈਸੇ ਮੋੜ ਦਿੱਤੇ ਆ, ਉਹਨਾਂ ਦੇ ਕੋਲੇ ਉਹਨਾਂ ਦੇ ਚੈੱਕ ਪਏ ਸੀ, ਕਈ ਨੇ ਸਿਕਿਉਰਿਟੀ ਚੈੱਕ ਨਹੀਂ ਲਏ, ਉਹਨਾਂ ਦੇ ਉਹ ਪਏ ਆ, ਉਹ ਯੂਜ਼ ਕਰਤੇ ਉਹਨਾਂ ਨੇ, ਐਦਾਂ ਹੈਗਾ ਸਾਰਾ।
ਅੱਛਾ, ਉਹ 420 ਵਾਲਾ ਜਿਹੜਾ?
ਵੀਰ ਜੀ 420, ਮੇਰੀ ਗੱਲ ਸੁਣੋ, 420 ਦਾ ਇਹਦੇ 'ਚ ਕੋਈ ਨਹੀਂ, 138 ਦਾ ਹੀ ਅਜੇ ਕੋਈ ਹੈਗਾ। ਕਿਸੇ ਨੂੰ ਚੈੱਕ ਦੇਦਾ ਕਈਆਂ ਨੂੰ।
ਨਹੀਂ, ਜੇ ਕਿਸੇ ਦਾ ਚੈੱਕ ਬਾਉਂਸ ਹੋਇਆ?
ਵੀਰ ਜੀ, ਚੈੱਕ ਬਾਉਂਸ ਹੋਊ ਤਾਂ 138 ਲੱਗੂ ਨਾ, ਬਾਉਂਸ ਤੇ ਤਾਂ 138 ਲੱਗਣੀ ਹੈ।
ਹਾਂਜੀ ਹਾਂਜੀ।
ਹਾਂ, ਔਰ ਲੋਕਾਂ ਨੇ ਕਈਆਂ ਨੇ ਸਮਾਨ ਵੀ ਲੈ ਲਿਆ, ਪੈਸੇ ਵੀ ਲੈ ਲਏ, ਚੈੱਕ ਵੀ ਲੈ ਲਏ। ਮੈਂ ਫੇਰ ਖੜਾ ਔਰ ਖੜਾ ਰਹਿਣਾ, ਇਹ ਕੋਈ।